ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ JS ਪੰਚ ਕਾਲੇ ਕੇ। ਅੱਜ ਫੇਰ ਆਪਾਂ ਆ ਪਹੁੰਚੇ ਜੀ ਧਨੌਲੇ ਬੱਕਰੀਆਂ ਦੀ ਮੰਡੀ ਦੇ ਵਿੱਚ। ਦੇਖ ਸਕਦੇ ਹੋ ਮੰਡੀ ਫੁੱਲ ਪੂਰੀ ਭਰੀ ਵੀ ਆ। ਚੌਦਾਂ ਤਰੀਕ ਆ, ਅੱਜ ਬਸੰਤ ਪੰਚਮੀ ਦਾ ਦਿਨ ਹੈ। ਜਿੱਧਰ ਉਧਰ ਪਤੰਗਾਂ ਦੇ ਪੈਂਦੇ ਨੇ ਪੇਚੇ ਤੇ ਇੱਧਰ ਪੇਚੇ ਪੈ ਰਹੇ ਨੇ ਜੀ ਸੌਦਿਆਂ ਦੇ, ਹਨਾ, ਜੋ ਸੌਦੇ ਕਰਦੇ ਨੇ ਧਨੌਲਾ ਬੱਕਰਾ ਮੰਡੀ ਦੇ ਵਿੱਚ। ਤੇ ਇੱਥੇ ਆਪਾਂ ਦਿਖਾਵਾਂਗੇ ਕਿਸ ਤਰ੍ਹਾਂ ਦੇ ਕਿਵੇਂ ਕਿਵੇਂ ਸੌਦੇ ਹੁੰਦੇ ਨੇ, ਕੀ ਕੀ ਰੇਟ ਦੇ ਪਸ਼ੂ ਵਿਕਦੇ ਨੇ। ਇਹ ਬੱਕਰਾ ਮੰਡੀ ਧਨੌਲੇ ਦੇ ਵਿੱਚ ਲੱਗਣ ਲੱਗੀ ਆ, ਸੋ ਤੁਹਾਨੂੰ ਦਿਖਾ ਰਹੇ ਹਾਂਗੇ। ਤੇ ਇਸ ਤੋਂ ਬਾਅਦ ਦੇ ਵਿੱਚ ਆਪਾਂ ਦਿਖਾਵਾਂਗੇ ਜਿੱਥੇ ਕੋਈ ਸੌਦਾਬਾਜ਼ੀ ਹੁੰਦੀ ਹੈ, ਹਨਾ। ਚਲੋ ਬਣੇ ਰਹੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਕਰਦਿਆ ਕਰੋ ਲਾਈਕ ਤੇ ਸ਼ੇਅਰ, ਤਾਂ ਕਿ ਹਰ ਇੱਕ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਨਾਲ ਆਪਾਂ ਤੁਹਾਨੂੰ ਪਤਾ ਹੀ ਆ ਵੀ ਪਸ਼ੂਆਂ ਦੀ ਵੀ ਜਿਵੇਂ ਮੱਝਾਂ ਹੋ ਗਈਆਂ, ਗਾਈਆਂ ਹੋ ਗਈਆਂ, ਧਨੌਲੇ ਦੀ ਗਿਆਰਾਂ ਦੀ ਸਤਾਈ ਦੀ ਮੰਡੀ ਹੋ ਗਈ, ਉਸ ਤੋਂ ਬਾਅਦ ਰਾਮਪੁਰੇ ਦੀ ਮੰਡੀ ਹੋ ਗਈ ਤੇ ਮਾਨਸਾ ਮੰਡੀ ਹੋ ਗਈ, ਡੱਬਵਾਲੀ ਮੰਡੀ ਹੋ ਗਈ। ਇਸ ਤਰ੍ਹਾਂ ਦੀਆਂ ਸਾਰੀਆਂ ਹੀ ਮੰਡੀਆਂ ਤੁਹਾਨੂੰ ਚੈੱਕ ਕਰਾਉਂਦੇ ਦਿਖਾਉਂਦੇ ਹੈਗੇ। ਤੇ ਜਿੰਨੇ ਵੀ ਮੇਰੇ ਵੀਰ, ਕਿਸਾਨ ਵੀਰ, ਵਪਾਰੀ ਵੀਰ ਜੋ ਬੱਕਰਾ ਮੰਡੀ ਦੇ ਵਿੱਚ ਜਾਂ ਪਸ਼ੂ ਮੰਡੀ ਦੇ ਵਿੱਚ ਬਣੇ ਰਹਿੰਦੇ ਨੇ, ਉਹ ਇਸ ਤਰ੍ਹਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਆਪਾਂ ਹੁਣ ਦਿਖਾਵਾਂਗੇ ਤੁਹਾਨੂੰ ਜਿੱਥੇ ਜਿੱਥੇ ਹਨਾ ਕੋਈ ਸੌਦੇਬਾਜ਼ੀ ਹੁੰਦੀ ਆ, ਕੌਣ ਕਿਹੜੇ ਕਿਹੜੇ ਪਸ਼ੂ ਲੈ ਕੇ ਆਏ ਨੇ। ਜਿਵੇਂ ਆਪਾਂ ਦੇਖ ਸਕਦੇ ਹਾਂ ਦੂਰ ਤੱਕ ਬੱਕਰਾ ਮੰਡੀ ਆ ਧਨੌਲੇ ਦੀ, ਜੋ ਨਵੀਂ ਮੰਡੀ ਲੱਗਣ ਲੱਗੀ ਆ, ਬਹੁਤ ਵਧੀਆ ਭਰਫੁੱਲ ਪੂਰੀ ਭਰੀ ਵੀ ਮੰਡੀ ਹੈਗੀ ਤੇ ਵਪਾਰੀ ਵੀ ਖਰੀਦਦਾਰ, ਮਾਲ ਬਹੁਤ ਵਧੀਆ ਆਇਆ ਹੋਇਆ ਹੈਗਾ। ਸੋ ਆਪਾਂ ਕਰਦੇ ਹਾਂ ਜੀ ਗੱਲਬਾਤ ਸਾਰੇ ਹੀ ਮੰਡੀ ਦੇ ਵਿੱਚ ਜੋ ਮਾਲ ਲੈ ਕੇ ਆਏ ਨੇ। ਧੰਨਵਾਦ ਸਾਰਿਆਂ ਦਾ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਲਓ ਜੀ, ਆਹ ਦਿਖਾਉਂਦੇ ਆ ਆਪਾਂ ਹਨਾ ਲਾਲ ਰੰਗ ਦੇ ਬੱਕਰੇ ਧਨੌਲਾ ਮੰਡੀ ਦੇ ਵਿੱਚ ਖੜੇ ਨੇਗੇ। ਵਧੀਆ ਜੋੜੀ ਆ ਹਨਾ ਦੋਨਾਂ ਦੀ, ਦੇਖ ਸਕਦੇ ਹੋ ਮੂੰਹ ਮੱਥਾ ਤੁਸੀਂ, ਪੂਰਾ ਘੈਂਟ ਗੱਲਬਾਤ ਹੈ। ਤੇ ਬਾਈ ਜੀ ਨੇ ਨਾਲ, ਕਿਹੜਾ ਪਿੰਡ ਆ ਬਾਈ ਜੀ?
ਪਿੰਡ ਸਾਡਾ ਭਿੱਖੀ ਜੀ।
ਭਿੱਖੀ।
ਹਾਂਜੀ।
ਅੱਛਾ, ਧਨੌਲਾ ਮੰਡੀ ਤੇ ਆਏ ਹੋ, ਕਿਵੇਂ ਰਹੀ ਧਨੌਲਾ ਮੰਡੀ?
ਵਧੀਆ ਜੀ, ਵਧੀਆ ਵਧੀਆ।
ਠੀਕ ਹੈ, ਕੀ ਡਿਮਾਂਡ ਰੱਖਤੀ ਫਿਰ ਇਹਨਾਂ ਦੀ?
ਇਹਨਾਂ ਦੇ ਬੱਤੀ ਹਜ਼ਾਰ ਰੁਪਇਆ ਜੀ ਜੋੜੀ ਦਾ।
ਬੱਤੀ ਹਜ਼ਾਰ ਰੁਪਏ ਜੋੜੀ ਦਾ।
ਹਾਂਜੀ।
ਬਾਕੀ ਕਿਵੇਂ ਮਾਨਤਾਨ ਹੋ ਜੂ?
ਮਾਨਦਾਨ ਹੋ ਜੂਗਾ, ਹੋ ਜੂਗਾ ਜੀ।
ਠੀਕ ਹੈ, ਤੇ ਪਹਿਲਾਂ ਵੀ ਆਏ ਹੋ ਮੰਡੀ ਤੇ ਕਿ ਪਹਿਲੀ ਵਾਰ ਆਏ ਅੱਜ?
ਨਾ, ਪਹਿਲੀ ਵਾਰੀ ਆਏ ਜੀ ਇੱਥੇ, ਲੌਂਗੋਵਾਲ ਜਾਂਦੇ ਸੀਗੇ ਪਹਿਲਾਂ।
ਠੀਕ ਹੈ, ਕੋਈ ਵੀ ਬੰਦਾ ਤੁਹਾਡੇ ਨਾਲ ਕੋਈ ਕੰਟੈਕਟ ਕਰਨਾ ਚਾਹੇ, ਕੋਈ ਨੰਬਰ ਵਗੈਰਾ?
ਹਾਂਜੀ, ਚੁਰਾਸੀ ਤਿੰਨ ਸੌ ਤਿਹੱਤਰ ਸਤਾਨਵੇਂ ਤਿੰਨ ਤਰਤਾਲੀ।
ਚੁਰਾਸੀ ਤਿੰਨ ਤਿਹੱਤਰ ਸਤਾਨਵੇਂ ਤਿੰਨ ਤਰਤਾਲੀ ਇਹ ਨੰਬਰ ਆ ਬਾਈਆਂ ਦਾ, ਭੀਖੀ ਪਿੰਡ ਹੈ।
ਸਤਾਨਵੇਂ ਤਿੰਨ ਤਰਤਾਲੀ ਜੀ, ਤਰਤਾਲੀ ਜੀ। ਹਾਂ,
ਜੇਕਰ ਕਿਸੇ ਵੀਰ ਨੇ ਆ ਬੱਕਰੇ ਲੈਣੇ ਜਾਂ ਖਰੀਦਣੇ।
ਭੀਖੀ, ਜ਼ਿਲ੍ਹਾ ਜ਼ਿਲ੍ਹਾ ਮਾਨਸਾ, ਥਾਣੇ ਦੇ ਕੋਲ ਘਰ ਆ ਸਾਡਾ।
ਠੀਕ ਹੈ ਜੀ, ਠੀਕ। ਲਓ ਜੀ, ਧਨੌਲਾ ਮੰਡੀ ਦੇ ਵਿੱਚ ਤੁਹਾਨੂੰ ਇੱਕ ਆਹ ਬੱਕਰਾ ਦਿਖਾ ਰਿਹਾ ਹਾਂ ਬਲੈਕ ਰੰਗ ਦਾ, ਇਹ ਜਿਹਦੀ ਡਿਮਾਂਡ ਪੰਤਾਲੀ ਹਜ਼ਾਰ ਰੁਪਈਆ ਧਨੌਲਾ ਮੰਡੀ ਦੇ ਵਿੱਚ, ਦੇਖ ਸਕਦੇ ਹੋ। ਬਾਕੀ ਤੁਹਾਨੂੰ ਪਤਾ ਹੀ ਆ ਨਾ, ਹੋ ਜਾਂਦਾ ਮਾਨਤਾਨ ਮੌਕੇ ਤੇ। ਆ ਵੀ ਲੈ ਕੇ ਆਏ ਨੇ ਬਾਈ ਨਾਲ ਬੱਕਰੀਆਂ, ਇਹਦੀ ਅਠਾਰਾਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਦੇਖ ਸਕਦੇ ਹੋ। ਇਸ ਤਰ੍ਹਾਂ ਦੇ ਪਸ਼ੂ ਧਨੌਲਾ ਮੰਡੀ ਦੇ ਵਿੱਚ।
ਕੱਲ ਹੀ ਨਾ ਦੇ ਆਉਂਦਾ ਮੈਂ, ਕੱਲ ਉਹ ਤੇ ਸਾਢੇ ਨੌ ਲੱਖ ਨੌ ਦੀ ਦਊਂਗਾ।
ਤੂੰ ਨਾ ਨੌ ਹੀ ਦੇਣੀ ਆ ਹੈ।
ਹਾਂ, ਲਿਖਾਈ ਆਪੋ ਆਪਦੀ ਕਰਤੀ ਚੱਲ ਕਹਿ।
ਲਿਖਾਈ ਤੈਨੂੰ ਕਰਾਉਣੀ ਪਊ।
ਉਹ ਯਾਰ ਫੇਰ ਉੱਥੇ ਹੀ ਆਏ ਨੇ ਯਾਰ, ਬਿਨਾਂ ਭੈਣ ਦੀ ਮਿਹਨਤ ਹੀ ਬਸ ਆ ਜਾਣਾ।
ਚਾਚਾ, ਜਿੰਨਾ ਟਾਈਮ ਤੂੰ ਥਾਪੀ ਵਾਲੇ ਪਾਸੇ ਨਹੀਂ ਨਾ ਆਉਂਦਾ, ਉਹਨਾਂ ਟਾਈਮ ਗੱਲ ਨਹੀਂ ਬਣਦੀ।
ਥਾਪੀ ਗੱਲ ਨਹੀਂ ਯਾਰ, ਲਿਖਾਈ ਤੂੰ ਤੈਨੂੰ ਐ ਕਰ ਯਾਰ, ਤੈਨੂੰ ਸਭ ਹੁੰਦਾ ਕੁਝ ਨਹੀਂ ਹੈਗਾ।
ਤੂੰ ਘਰ ਮਾੜਾ ਜਿਹਾ ਨੇੜੇ ਹੋ, ਦੂਰ ਵਾਲਾ ਖੜੇ ਹੋ ਹਲੇ,
ਤੂੰ ਹਲੇ ਕੰਡੇ ਵਾਲੀ ਚਾਹ ਪੀਤੀ ਨਹੀਂ।
ਲਿਖਾਈ ਤੂੰ ਕਰਾ,
ਹਲੇ ਤੂੰ ਦੂਰ ਖੜਾ ਹੈ।
ਤੂੰ ਕਰਾ ਲਿਖਾਈ ਤੂੰ ਨਾ ਆ ਨੌ ਵੀ ਫੜ ਪੱਟ
ਨਾ ਲਿਖਾਈ ਆਪੋ ਆਪੋ ਆਪਦੀ ਲਿਖਾਈ,
ਨਾ ਹਲੇ
ਤੇਰੀ ਲਿਖਾਈ ਚੱਲੂ ਨਾ ਤੇਰੀ ਚੱਲੂ
ਆਪੋ ਆਪਦੀ ਲਿਖਾਈ ਨਾ, ਆਪੋ ਆਪਦੀ।
ਲਿਖਾਈ ਕਿੱਡੀ ਕੁ ਗੱਲ ਆ।
ਫੜ ਹੈ ਅਜੇ ਕੋਈ ਲਿਖਾਈ ਨਹੀਂ ਦੇਣੀ ਲੈ ਫੜ।
ਹੋਰ ਮੈਂ ਦੇਣਾ ਫਿਰ ਕਿਸੇ ਨੂੰ ਕੁਛ
ਲਿਖਾਈ ਵਿੱਸੀ ਸੌਦਾ ਖਰਾਬ ਕਰੀ ਜਾਂਦੇ ਹੋ।
ਇਧਰ ਨੂੰ
ਨਹੀਂ ਹੈਗਾ, ਫੇਰ ਨਾ ਕੱਲ ਨੂੰ ਕਹੋ ਨਾ ਮੈਂ ਦੇਣਾ ਹੈਗਾ।
ਉਹ ਮੈਂ ਤਾਂ ਲਊਂਗਾ ਬਈ, ਉਹ ਮੈਂ ਕਹਾਂ ਫੜਾ ਪੰਦਰਾਂ ਪੰਜ ਸੌ ਮੈਂ ਤਾਂ ਵੀ ਮੈਂ ਨਾ ਬਗਾਈ ਕੋਈ ਲਿਖਾਈ ਅਸੀਂ ਤਾਂ ਕਿਸੇ ਵਿਚਾਰੇ ਨੂੰ ਤੁਰੇ ਫਿਰਾਂਗੇ।
ਆਹ ਫੜ, ਆ ਫੜ ਲੈ ਜਾ, ਨਾਲੇ ਮੈਂ ਲਿਖਾਈ ਕਰਾਵਾਂ ਮੈਂ ਪੈਸੇ ਦੇਵਾਂ। ਤੂੰ ਦਿੰਦਾ ਉਹ ਗੁਰਦਾ ਕਾਹਦੀ ਖਾਤਰ ਇਹ?
ਗੱਲ
ਉਹਨੂੰ ਮੈਂ ਤਾਂ
ਉਹ ਮੱਥਾ ਮਰੇ ਦੇਣਾ
ਰੌਲਾ ਤਾਂ ਇਸੇ ਗੱਲ ਦਾ।
ਮੈਂ ਮਥਾ ਮੈਂ ਬੰਦਾ ਦਾ ਕੋਈ ਹੈ ਹੀ ਨਹੀਂ ਗਾਹ ਛਾਣਾ ਉਹ
ਹੋਰ ਮੱਥਾ ਮਾਰਦਾ ਦੇਣਾ ਹੱਕ ਆ।
ਹਾਂ, ਮੱਥਾ ਮਾਰ ਦੇਣਾ।
ਆਪਦੇ ਘਰੋਂ ਕੋਈ ਛਾਣਾ ਹੁੰਦਾ ਬਾਈ।
ਉਹਨੂੰ ਹੋ ਗਏ ਵੀਹ ਮਿੰਟ ਮੱਥਾ ਮਾਰ ਦੂਗਾ, ਹੱਕ ਵੀ ਆ।
ਹੁਣ ਚਾਚਾ ਕੀ ਮੰਗਿਆ ਤੀ ਉਹਨੇ, ਕਿੰਨੇ ਪੈਸੇ ਮੰਗੇ ਸੀਗੇ?
ਯਾਰ ਇਹ ਉਹਨੇ ਨੌ ਹਜ਼ਾਰ ਰੁਪਏ ਕਹਿੰਦਾ, ਨੌ ਦੀ ਬਣ ਪੱਟ ਦੂੰ ਯਾਰ।
ਹਾਂ
ਬਾਈ ਮੈਂ ਮੰਗਿਆ ਸੀ ਪੰਦਰਾਂ ਹਜ਼ਾਰ ਰੁਪਇਆ। ਖੜੇ ਇੱਕ ਮਿੰਟ,
ਅੱਛਾ ਠੀਕ ਆ, ਇੱਕ ਇੱਕ
ਖੜੇ ਤੂੰ ਮੈਂ ਮੰਗੀ ਚੱਲ
ਪੰਦਰਾਂ ਮੰਗਿਆ ਤੇ ਇਹਨਾਂ ਇਹਨਾਂ ਲਾਇਆ ਸਵੇਰੇ ਸੱਤ ਹਜ਼ਾਰ ਰੁਪਇਆ, ਮੁੜ ਕੇ ਕਹਿੰਦਾ ਵੀ ਅੱਠ ਹਜ਼ਾਰ ਦੀ ਦੇ ਦੇ, ਸਾਢੇ ਸੱਤ ਦੀ ਦੇ ਦੇ, ਅੱਠ ਦੀ ਦੇ ਦੇ, ਸਾਢੇ ਅੱਠ ਦੀ ਦੇ ਦੇ।
ਮਿੰਟ ਚੱਲ। ਹਾਂ ਚਾਚਾ। ਅੱਛਾ ਠੀਕ ਆ।
ਮੈਂ ਉਹਨੂੰ ਕਿਹਾ ਵੀ ਗਿਆਰਾਂ ਦੀ ਲੈ ਜਾ।
ਹਾਂ,
ਫਿਰ ਲਾਟ ਤੋਂ ਲੱਗਾ ਮੈਂ ਦਸ ਦੀ ਲੈ ਜਾ। ਇਹਨੂੰ ਮੈਂ ਇੱਕ ਹਜ਼ਾਰ, ਹੁਣ ਸਾਡਾ ਭਰਾ, ਇਹਨੂੰ ਮੈਂ ਕਿਹਾ ਨੌ ਹਜ਼ਾਰ ਦੀ ਲੈ ਜਾ, ਲਿਖਾਈ ਆਪੋ ਆਪ।
ਉਹ ਕਿਹੜੀ ਪੱਠ ਆ?
ਮੈਂ ਦੋ ਸਾਲ ਲਊਂਗਾ ਬਾਈ ਮੈਂ ਯਾਰ ਨੌ ਦੀ ਪੱਟ ਤੇਰੀ ਹੁਣ ਵੇਚ ਦਿੰਦੇ ਆ।
ਮਾੜਾ ਜਿਹਾ ਪੱਠ ਦਿਖਾ ਕਿਹੜੀ ਹੈਗੀ। ਆਹ ਪੱਠ ਹੈ, ਇਹਦਾ ਤੁਸੀਂ ਡਿਮਾਂਡ ਰੱਖੀ ਸੀ ਪਹਿਲਾਂ
ਮੈਂ ਲੈ ਵੀ ਕਰਨਾ ਯਾਰ, ਹੁਣ ਤੂੰ ਤੂੰ ਗੱਲ ਆਈ ਗਿਆ ਹੁਣ ਯਾਰ।
ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਰੁਪਿਆ, ਉਥੋਂ ਹੁਣ ਨੌ ਤੇ ਗੱਲ ਆ ਗਈ।
ਹਾਂ ਹਾਂ,
ਹੁਣ ਨੌ ਤੇ ਕੀ
ਇਹ ਸਾਡੇ ਬੰਦਾ ਕਿਸੇ ਨੂੰ ਕਿਸੇ ਮੈਂ ਹੈ ਹੀ ਨਹੀਂਗਾ। ਮੈਂ ਵਿਚਾਰਾ ਨੂੰ ਜੋੜੇ ਤਲੇ ਜਾਂਦਾ ਨਹੀਂ ਗਾ ਨਿੱਪੀ ਜਾਂਦਾ।
ਹੁਣ ਗੱਲ ਰਹੇਗੀ?
ਫਿਰ ਮੈਨੂੰ ਨੌ ਦੇ ਪੂਰਾ ਮੈਂ ਦੇ ਦੂੰਗਾ ਤੈਨੂੰ, ਲਿਖਾਈ ਆਪੋ ਆਪਦੀ।
ਮਾਰਦੇ ਥੱਪੀ
ਹਾਂ
ਹੁਣ ਨੌ ਤੇ ਉਹ ਹੋ ਗਈ
ਹਾਂ ਫਿਰ,
ਨਾ ਮਾਰ ਦੇ ਹੁਣ।
ਮਾਰਦੇ ਥੱਪੀ ਯਾਰ।
ਚਾਚਾ।
ਹਾਂ ਫਿਰ ਮੈਂ ਮੈਂ ਤੇ ਤੂੰ ਮੇਰੇ ਤੋਂ ਲੈ ਦੋ ਹੈ,
ਕੰਮ ਹੋਰ ਰੁਪਏ ਤੇ ਛੱਡ ਦੇਗਾ। ਆਖੇ ਮੈਂ ਕਿਸੇ ਨੂੰ ਦਿੰਦਾ ਕੋਈ ਹੈ ਹੀ ਨਹੀਂ ਗਾ ਲੈ ਫਲਾ
ਫਿਰ ਹੁਣ ਮੈਨੂੰ ਨਾ ਦੱਬੀ ਨਾਲ ਕਿ ਲਿਖਾਈ ਵੀ ਕਰਾ, ਮੈਨੂੰ ਵੀ ਦੇ,
ਲਿਖਾਈ ਫਿਰ ਉਹ ਤੋਂ ਕਰਾ ਦੇ, ਲਿਖਾਈ ਇਧਰੋਂ ਕਰਾ ਦੇ ਚਾਚਾ।
ਲਿਖਾਈ ਇਧਰੋਂ ਕਰਾ ਦੇ। ਪੈਸੇ ਉਹ ਜੀ ਬਾਬਾ ਮਾਰ ਚ
ਹਾਂ ਪਵਾ ਲਾਂਗੇ, ਕੋਈ ਗੱਲ
ਉਹ ਪੈਸੇ ਤਾਂ ਹੋ ਜਾਣਗੇ। ਲਿਖੇ ਮਾਰ ਥੱਪ ਆ ਲੈ ਬਈ,
ਹੋ ਗਏ ਬਾ ਹੋ ਗਈ ਹੋ ਗਈ।
ਹਾਂ ਮੈਂ ਨਾ ਗੱਲ
ਲੈ ਜੀ ਆ ਆ ਆ ਪੱਠ ਹੋ ਗਿਆ ਸੌਦਾ ਹਨਾ, ਦੇਖ ਸਕਦੇ ਹੋ ਤੁਸੀਂ ਧਨੌਲਾ ਮੰਡੀ ਦੇ ਵਿੱਚ। ਅੱਛਾ ਚਾਚਾ ਹੁਣ ਮਾੜਾ ਜਿਹਾ ਦੱਸ ਦੇ ਵੀ ਇਹ ਕਿੰਨੇ ਦੇ ਸੌਦਾ ਹੋ ਗਿਆ ਆਪਣਾ?
ਨੌ ਹਜ਼ਾਰ ਦੇ।
ਇਹ ਨੌ ਹਜ਼ਾਰ ਚ ਹੋਇਆ ਯਾਰ।
ਨੌ ਹਜ਼ਾਰ ਚ ਹੋ ਗਿਆ ਸਾਰਾ ਕਲੀਅਰ।
ਹਾਂ ਹਾਂ
ਗਿਆਨੀ ਜੀ ਠੀਕ ਹੈ, ਓਕੇ ਹੈ।
ਹਾਂ ਹਾਂ ਓਕੇ।
ਬਹੁਤ ਫਸਿਆ ਹੋਇਆ ਮੈਚ ਸੀਗਾ, ਜਿਵੇਂ ਅੱਜ ਪਤੰਗਾਂ ਦੇ ਪੇਚੇ ਪੈਂਦੇ ਨੇ ਹਨਾ, ਤੇ ਬਸੰਤ ਪੰਚਮੀ ਹੈ, ਐ ਧਨੌਲਾ ਮੰਡੀ ਦੇ ਵਿੱਚ ਵੀ ਪੂਰੇ ਪੇਚੇ ਪੈ ਰਹੇ ਨੇ ਬਈ।
ਹਾਂ ਹਾਂ ਜੀ, ਆਈ ਬਾਤ ਹੈ ਜੀ। ਹਾਂ ਜੀ ਹਾਂ ਜੀ।
ਚਾਚੇ ਨੇ ਕਰਾਤਾ ਸੌਦਾ, ਸਵੇਰ ਦੇ ਖਿੱਚ ਖਿੱਚ ਹੋ ਰਹੀ ਸੀ।
ਯਾਰ ਇਹ ਗੱਲ ਐ ਸੀ, ਇਹ ਕਹਿੰਦਾ ਮੈਂ ਲੈਣੀ ਇਹੀ ਹੈ ਮੈਂ।
ਉਹ ਜੀ ਧਨੌਲਾ ਮੰਡੀ ਦੇ ਵਿੱਚ ਨਾ ਇੱਕ ਆਹ ਬੱਚਾ ਦਿਖਾ ਰਿਹਾ ਤੁਹਾਨੂੰ ਛੋਟਾ ਜਿਹਾ। ਇਹ ਬੱਚੇ ਨੂੰ ਉਹੀ ਦੇਖਣਗੇ ਹਨਾ ਜਿਨ੍ਹਾਂ ਨੂੰ ਪਰਖ ਹੈ, ਤੇ ਜਿਹੜੇ ਵਪਾਰੀ ਵੀਰ ਨੇ ਜਾਂ ਮਾਲ ਚਾਰਦੇ ਨੇ ਵੀਰ ਹਨਾ। ਗੁਲਾਬੀ ਕੰਨਾਂ ਵਾਲੇ ਲੰਬੇ ਕੰਨ ਹਨਾ, ਤੇ ਡੱਬ ਖੜੱਬੀ ਪੱਠ ਹੈ ਇਹ। ਬੱਕਰਾ ਬੱਕਰਾ ਜੀ, ਬੱਕਰਾ ਦੇਖ ਸਕਦੇ ਹੋ, ਗੁਲਾਬੀ ਕੰਨਾਂ ਵਾਲਾ ਬੱਕਰਾ ਦੇਖ ਸਕਦੇ ਹੋ।
ਬੱਕਰਾ ਬੱਕਰਾ ਬੱਕਰਾ।
ਆਹ ਬਾਈ ਜੀ ਲੈ ਕੇ ਨੇ। ਕਿਹੜਾ ਪਿੰਡ ਆ ਬਾਈ ਆਪਣਾ?
ਹਮੀਦੀ ਆ ਵੀ, ਹਮੀਦੀ।
ਹੈ ਹਮੀਦੀ। ਇੱਕੋ ਹੀ ਲੈ ਕੇ ਆਇਓ?
ਇੱਕੋ ਹੀ ਆ।
ਕੀ ਡਿਮਾਂਡ ਰੱਖੀ ਹੈ ਇਹਦੀ?
ਇਹਦਾ ਸਾਢੇ ਛੇ ਹਜ਼ਾਰ।
ਸਾਢੇ ਛੇ ਹਜ਼ਾਰ ਰੁਪਏ ਡਿਮਾਂਡ ਰੱਖੀ ਹੈ ਹਨਾ।
ਅੜ ਜਾਂਦਾ, ਅੜ ਜਾਂਦਾ।
ਉਹ ਤਾਂ ਅੜਨ ਨੂੰ ਤਾਂ ਆਇਆ ਤਾਂ ਕੁਛ ਮਰਜ਼ੀ ਕਰੀਏ।
ਲੈ ਫੜ, ਫੜ ਤਾਂ ਲੈ।
ਦੱਸ ਦੇ।
ਓਹੋ, ਤੱਤਾ ਤਾਂ ਨਹੀਂ ਹੈ ਇਹ?
ਨਹੀਂ ਨਹੀਂ, ਤੱਤਾ ਤਾਂ ਹੈ ਨਹੀਂ।
ਹੱਥ ਲਾਈ ਮਾੜਾ ਜਿਹਾ। ਕੋਈ ਤੱਤਾ, ਕੋਈ ਨਾਲ ਕੰਡੇ ਹੈ, ਕੋਈ ਕੰਡਿਆਲੀ ਤਾਰ, ਫੇਰ ਤਾਂ ਫੜ ਲੈ ਯਾਰ। ਵੀਹ ਹਜ਼ਾਰ ਦੀ ਬੱਕਰੀ ਦੇ।
ਨਹੀਂ ਹੁੰਦੀ।
ਕਿਉਂ, ਕਿੰਨੇ ਦੀ ਹੈ ਫਿਰ?
ਤੈਨੂੰ ਪਤਾ ਹੀ ਹੈ ਰੋਜ਼ ਤੇਰਾ ਤੂੰ ਆਖੋ ਘੋੜਿਆਂ ਦਾ ਤੂੰ- ਤੂੰ ਤਾਂ ਬੱਕਰੀਆਂ ਦਾ ਛੱਡ, ਘੋੜੇ ਵੇਚੇ ਹੋਏ ਨੇ।
ਹਾਂ, ਘੋੜਿਆਂ ਦੇ ਸੌਦੇ ਕਰਾਉਂਦੇ ਹੋ।
ਵੇਚ ਰਹੇ ਆ,
ਫਿਰ ਉਹੀ ਤਾਂ ਤਾਈਓ ਤਾਂ ਤੈਨੂੰ ਕਹਿੰਦਾ ਫਿਰ।
ਇਹ ਚਾਚਾ ਖਾਨ।
ਵੇਚ ਰਹੇ ਆ। ਹਾਂਜੀ ਹਾਂ ਦੱਸ ਫਿਰ।
ਦੱਸਿਆ ਤੈਨੂੰ
ਨਹੀਂ ਉਨੇ ਦੀ ਤੇ ਜਾਣੀ।
ਜਾਊਗੀ ਰੱਬ ਲੱਗਦੀ ਬਾ ਕਹਿ ਬਾ।
ਰੱਬ ਲੱਗਦੀ ਗੱਲ ਕਰਦੇ, ਇੱਕੋ ਹੀ ਕਹਿ ਦੇ ਜੈਸ ਨੋ, ਬਸ ਇੱਕੋ ਹੀ ਹਾਂ ਨਾ ਬਸ ਨਿਬੇੜ ਦੇ।
ਹਾਂ ਨਾ ਹੀ ਹੈ, ਹਾਂ ਨਾ ਹੀ ਹੈ।
ਇੱਥੋਂ ਕਹਿ ਦੇ ਢੱਡੋਂ ਛੱਡ ਕੇ ਵੀ ਮੈਂ ਨੂੰ ਮੋੜ ਕੇ ਜਾਣੀ ਮਨਜ਼ੂਰ, ਮੈਂ ਘੱਟ ਨਹੀਂ ਦੇਣੀ, ਗੱਲ ਖਤਮ ਹੈ।
ਹਾਂ,
ਮੈਂ ਇਹਨੂੰ ਮੋੜ ਕੇ ਮੈਂ ਮੋੜ ਕੇ ਲੈ ਜਾਂਗੇ।
ਇੱਕੋ ਹੀ ਨਿਬੇੜ ਦੇ।
ਕਰਦੇ ਕਰਦੇ ਕੋਈ ਮਾਨ
ਹਾਂ ਵੀ ਕਿੰਨੇ ਦੀ, ਕਿੱਦੂ ਘੱਟ ਨਹੀਂ ਵੇਚਣੀ।
ਮਾਰਦੇ ਪਟਾਕਾ ਮਾਰਦੇ।
ਆਹ ਕਹਦੇ ਮਾੜਾ ਜਿਹਾ ਕੁਛ ਕੱਚ ਤੇ ਬਗਾ ਲੈ ਲਓ
ਬੋਲ।
ਇਹ
ਭਰ ਦੇ। ਸਤਾਈ ਦੀ
ਉਹ ਤਾਂ ਅਠਾਈ ਚੋਂ ਪੰਜ ਸੌ ਘੱਟ ਵੀ ਸਾਢੇ ਸਤਾਈ ਹੁੰਦਾ ਹੈਗਾ, ਤੇ ਹੁਣ ਵੀ ਸਾਢੇ ਸਤਾਈ ਹੋ ਗਿਆ। ਜੇ ਅਠਾਈ ਚੋਂ ਪੰਜ ਸੌ ਕੱਢੀਏ ਤਾਂ ਸਾਢੇ ਸਤਾਈ ਹੁੰਦਾ ਜੀ।
ਸਾਢੇ ਸਤਾਈ।
ਉਹੀ ਫੇਰ ਕਹੀ ਜਾਂਦਾ, ਤਾਂ ਗੱਲ ਪੁਰਾਣੀ ਹੋ ਗਈ, ਮਾੜੀ ਨਵੀਂ ਦੱਸ ਦੇ ਕੋਈ।
ਉਹ ਪਹਿਲਾਂ ਕਿਹਾ ਵੀ ਨਾ ਨਾ ਪੁਰਾਣੀ ਨਹੀਂ।
ਪਹਿਲਾਂ ਡਿਮਾਂਡ ਕੀ ਰੱਖੀ ਦੀ ਫੁੱਲ ਇਹਨਾਂ ਨੇ?
ਹੈਂ
ਪਹਿਲਾਂ ਮਤਲਬ ਡਿਮਾਂਡ ਕਿੰਨੀ ਰੱਖੀ ਦੀ ਫੁੱਲ?
ਬੱਤੀ।
ਬੱਤੀ।
ਰਜਿਸਟਰੀ ਕਰਾ ਕੇ ਆਇਆ ਵੀ ਮੈਂ ਇੰਨੇ ਦੀ ਵੇਚਣੀ ਹੈ, ਕੋਈ ਪੁੱਛ ਕਢਾ ਕੇ ਲਿਆਇਆ ਸਾਣੇ ਤੋਂ ਵੀ ਤੂੰ ਘੱਟ ਨਾ ਵੇਚੀ ਮੋੜ ਲਈ, ਫੇਰ ਤਾਂ ਹੈਗੀ ਤੇਰੀ ਮਰਜ਼ੀ, ਫਿਰ ਆਪਾਂ ਸੌਦਾ ਰਹਿਣ ਦਿੰਨੇ ਆ।
ਕੋਈ ਰਜਿਸਟਰੀ ਨਹੀਂ, ਕੋਈ ਉਹ ਨਹੀਂ, ਨਾ ਕੋਈ ਨਾ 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 ਨਾ
ਤੇ ਨਹੀਂ ਬਾਈ ਹਜ਼ਾਰ ਦੀ ਬੱਕਰੀ ਦੇ ਲਾ ਫੜ।
ਨਹੀਂ ਹੋਣੀ।
ਇਹ ਤਾਂ ਉੱਚਾ ਹੁੰਦਾ, ਆਪਾਂ ਅਗਲੇ ਨੂੰ ਨਾ ਤਾਂ ਅਗਲੇ ਨੂੰ ਮਾਰ ਗਏ ਨਾ ਅਗਲੇ ਨੂੰ।
ਨਾ ਨਾ ਹੋਰ ਦੇ ਹਜ਼ਾਰ ਹੋਰ ਕਰਦੇ ਬਸ, ਇਦੋਂ ਬਾਅਦ ਨਾ ਕਰੀ ਬਸ।
ਆ ਲੈ ਫੜ।
ਲੈ ਵੀ ਹਜ਼ਾਰ ਹਜ਼ਾਰ ਚੱਲ ਰਹੀ ਹੈ ਗੱਲ, ਕੋਈ
ਬਸ ਜੇ ਹੁਣ ਇੰਨੀ ਤੂੰ ਪੰਜ
ਤੇਈ ਹਜ਼ਾਰ ਦੀ,
ਪੰਜਾ ਛੱਕਾ ਨਹੀਂ ਪਾਇਆ,
ਸੌ ਘਟਾਉਂਦੇ ਹਜ਼ਾਰ ਕਰਤਾ
ਤੇਈ ਹਜ਼ਾਰ ਦੀ
ਹਜ਼ਾਰ ਹਜ਼ਾਰ ਚੱਕ ਰਹੇ ਨੇ ਬੰਦੇ।
ਤੇਰੇ ਤੇਰੇ ਪੰਜ ਸੌ
ਫੜ ਲੈ, ਫੜ ਲੈ ਹੁਣ,
ਮੈਂ ਕਿਹਾ ਨਹੀਂ ਹੋਣੀ।
ਦੀ ਡਰ
ਹੁਣ ਤਾਂ
ਫੜ ਲੈ ਹੁਣ, ਆਕੇ ਲੱਗ, ਆਕੇ ਲੱਗ, ਆਕੇ ਲੱਗ।
ਹੁਣ ਹੁਣ ਨਹੀਂ ਬਾਅਦ ਚ ਕਹਿੰਦਾ ਮੈਂ ਇਹਨੂੰ ਨਾ
ਹੁਣ
ਉਹ ਜਾਇ ਜਾ ਹੁਣ ਆਕੇ ਲੱਗ, ਮੰਨ ਗੱਲ ਨੂੰ,
ਕਹਿਣ ਜੋਗਰਾ ਰਹਿ ਜੀ ਤੂੰ, ਇਹਨੂੰ ਇਹਨੂੰ
ਉਹ ਨਹੀਂ ਹੋਣੀ,
ਮੰਨ ਗੱਲ ਨੂੰ।
ਕਹਿਣ ਜੋਗਰਾ ਨਾ ਰਹੀ ਬਾਈ ਨੂੰ।
ਉਹ ਨਹੀਂ। ਮੈਂ ਕਿਹਾ ਖਾਨ ਸਮਝਿਆ ਕਰ,
ਤੇਈ ਤੱਕ ਬਾਕੀ ਗੱਲ ਨਾ ਬਾਈ,
ਤੂੰ ਵੀ ਸਮਝ ਜਾ ਕੁਛ, ਤੂੰ ਵੀ
ਮੈਂ ਬਸ ਇਹ ਕਿਹਾ ਪੰਜ
ਤੇਈ ਤੱਕ ਲਾਤੀ।
ਸਮਝ ਜਾ।
ਸੌ ਤੋਂ ਮੈਂ ਹਜ਼ਾਰ ਕਰ।
ਕੋਈ ਕਹਦੇ ਬੰਦਾ ਵੀ ਹੁਣ ਲਿਖਾਈ ਕਰਾ ਦਿਆਂਗੇ ਤੇਈ ਹਜ਼ਾਰ।
ਨਹੀਂ ਹੋਣੀ।
ਲਾਸਟ ਕਿੰਨੇ ਦੀ ਆ ਫਿਰ? ਇੱਕੋ ਹੀ ਹਾਂ ਨਾ, ਜਮਾ ਸਿਰੇ ਦੀ ਦੱਸ।
ਜਮਾ ਸਿਰੇ ਦੀ ਦੱਸਦਾ ਤੈਨੂੰ, ਛੱਬੀ ਤੋਂ ਇੱਕ ਰੁਪਈਆ ਘੱਟ ਨਹੀਂ ਹੋਣਾ।
ਅੱਛਾ ਖੜਾ, ਮੈਨੂੰ ਪਤਾ ਤੂੰ ਤਕੜਾ, ਮੈਂ ਤੋਂ ਹੱਥ ਕਿਉਂ ਛਡਾਈ ਜਾਂਦਾ? ਮੇਰੇ ਕੋਲ ਕੋਈ ਚਾਕੂ ਫੜੇ ਪਿਆ ਯਾਰ। ਪੂਰੇ ਕਰ ਮੁੰਡਾ, ਹੱਥ ਕਰ ਇੱਧਰ ਆ।
ਹਾਂ, ਖੜਤਾ ਜਾਓ, ਗੱਲਬਾਤ ਤਾਂ ਕਰੋ, ਕੋਈ ਗੱਲ ਨਹੀਂ
ਮੇਰੀ ਗੱਲ ਤਾਂ ਸੁਣ, ਹੁਣ ਨਾ ਲੱਗ ਧੱਕਾ ਨਾ ਕਰ ਮੇਰੀ।
ਮੈਂ ਸੁਣਨੀ ਨਹੀਂ ਕੋਈ ਧੱਕਾ, ਮੇਰਾ ਅੱਜ ਤੱਕ ਮੇਰਾ ਕੋਈ ਸੌਦਾ ਦੇਖ ਲਈ, ਕਿਸੇ ਨਾਲ ਕੋਈ ਧੱਕਾ ਨਹੀਂ ਹੋਊਗਾ।
ਦੇ।
ਮੈਂ ਚੀਜ਼ ਦਾ ਮੁੱਲ ਲਾਊਂਗਾ।
ਹਾਂ
ਇੱਕ ਦੋ ਤਿੰਨ ਮੋੜੂ ਮੜਾਊ ਤੇ ਪੱਥੇ ਨਾਲ ਲਾਊ, ਮਠਿਆਈ ਖਾਊ। ਹੁਣ ਮੋੜੀ ਨਾ, ਮੋੜੀ ਨਾ ਹੁਣ।
ਜੇ ਨਾ ਮੋੜਨ ਵਾਲੀ ਗੱਲ ਨਹੀਂ ਹੋਣੀ।
ਚੌਵੀ ਹਜ਼ਾਰ ਦੀ ਹੈ। ਪਰਾਂ ਚੱਕ
ਬਸ ਠੀਕ ਹੈ, ਠੀਕ
ਓਏ ਨਹੀਂ
ਬਸ
ਹੈ, ਠੀਕ
ਹੋਣੀ, ਓਏ ਨਹੀਂ ਹੋਣੀ
ਕੋਈ
ਜਮਾ ਯਾਰ ਓਕੇ
ਚੌਵੀ।
ਨਾ ਨਾ ਬਸ ਹੁਣ ਹੁਣ ਨਾ ਬੋਲ।
ਕਰਤੀ ਯਾਰ ਗੱਲ ਹੈ। ਚੌਵੀ ਹਜ਼ਾਰ ਰੁਪਇਆ
ਮੈਂ ਕਿਹਾ ਨਹੀਂ ਹੋਣੀ,
ਮੁੰਡਾ ਕਹੀ ਜਾਂਦਾ ਧੱਕਾ ਕਰ ਗਿਆ, ਪਰ ਮੈਂ ਧੱਕਾ ਕੀਤਾ ਨਹੀਂ, ਨਾ ਤੇਰੇ ਨਾਲ ਹੈ ਨਾ ਇਹਦੇ ਨਾਲ ਹੈ।
ਮੈਂ ਕਿਹਾ ਨਹੀਂ ਹੋਣੀ, ਨਹੀਂ ਹੋਣੀ।
ਹੋ ਜਾ ਗਾਂ ਨੂੰ, ਹੋ ਜਾ ਗਾਂ ਨੂੰ, ਗਾਂ
ਨਾ ਸੌਦਾ ਖਰਾਬ ਕਰ।
ਮੈਂ ਕਿਹਾ ਨਹੀਂ ਹੋਣੀ
ਨੂੰ।
ਕਿਉਂ ਨਾ ਜੋ ਕੀ ਘਟੇਗਾ?
ਨਾ
ਨਹੀਂ ਨਾ ਜੋ ਕੀ ਘਟੇਗਾ, ਨਾ ਜੋ ਕੀ
ਚੱਲ ਆਪਾਂ ਆਪਣੇ ਖਾੜਾ ਵਾਧੂ ਪਿਆ, ਚੱਲ
ਆਹ ਬੱਕਰੀ ਦਾ ਚੌਵੀ ਹਜ਼ਾਰ ਰੁਪਇਆ ਲੱਗ ਚੁੱਕਿਆ
ਘਟੇਗਾ। ਕੋਈ ਕਹਦੇ ਬੰਦਾ ਵੀ ਜਦ
ਲੈ ਮੈਂ ਫੜਦਾ
ਤੇ
ਮੁੱਲ ਘੱਟ ਲਾਇਆ।
ਮੇਰਾ ਅਸੂਲ ਨੇ। ਆ ਜਾਓ ਜੀ, ਕੋਈ ਨਾ ਆ ਜਾਓ, ਮੈਂ ਤਾਂ ਅਸੂਲ ਨੇ
ਦੇਖ
ਫੜ
ਮੇਰੇ ਇਹਨੂੰ
ਮੈਂ ਕਿਹਾ ਨਹੀਂ।
ਨਾ
ਉਹ ਨਹੀਂ ਇਹ
ਠੀਕ
ਕਰ ਸੌਦਾ ਖਰਾਬ।
ਬਾਈ ਆਪਾਂ ਨੂੰ ਮੈਂ ਸਵਾਦ ਨਹੀਂ
ਸੌਦਾ
ਹੁਣ ਪੰਜ
ਆਉਂਦਾ,
ਰਲਿਆ ਖੜਾ
ਪੈਸੇ ਨਹੀਂ ਕਰਨੇ। ਲਿਖਾਈ ਆਪੋ ਆਪਣੀ ਹੈ, ਲਿਖਾਈ ਵੀ ਆਪੋ ਆਪਣੀ ਹੈ।
ਮੈਂ ਇਹਦੇ ਚੀਜ਼ ਦਾ ਮੁੱਲ ਦੇਂਗਾ।
ਬਾਈ ਜੀ, ਮਾੜਾ ਇੱਧਰ
ਗਿਣ ਰੁਪਈਏ ਆਖੇ ਲੱਗ ਮਨ,
ਆ ਜਾਓ ਜੀ, ਕੋਈ ਨਾ ਕੋਈ ਨਾ, ਆਪਾਂ ਹੋਰ ਵੀ ਆਪਾਂ ਸੌਦਾ ਜੋੜ ਲੈਣਾ, ਕੋਈ ਨਾ।
ਦੇਖ ਲਾ।
ਇਹਨੇ ਬਾਈ ਨੇ ਖੜ ਜਾ, ਮੈਂ ਮੰਨ ਲਾ, ਆ ਜਾਓ ਆ ਜਾਓ।
ਮੰਨ ਮੇਰੀ ਗੱਲ, ਲੋਟ ਆ ਜੂਗੀ ਕਹਾਣੀ।
ਲੈ ਕੇ ਜਾਣੀ ਆ,
ਨਾ ਹੁਣ ਤਾਂ ਪੰਜ ਪੈਸੇ ਨਹੀਂ,
ਨਹੀਂ ਬਸ ਨਹੀਂ ਯਾਰ ਹੁਣ ਨਾ, ਹੁਣ
ਜਾਣੀ ਆ।
ਹਾਂ,
ਉਹ ਤਾਂ ਮੈਨੂੰ ਇਹਦੇ ਤੋਂ ਵੀ ਖਿੱਚੀ ਜਾਂਦਾ।
ਬਸ ਆ ਜਾਓ। ਨਾ ਨਾ ਆ ਜਾਓ, ਆ ਜਾ।
ਚੱਲ ਫੇਰ ਫੇਰ
ਚੱਲ ਰਹਿਣ ਦੇ।
ਨਹੀਂ ਤੈਨੂੰ ਵੀ ਮੈਂ ਖਾੜਾ ਨਹੀਂ ਪੜਦਾ ਨਹੀਂ
ਆਹ ਦੇਖ ਲਓ ਜੀ, ਆਹ ਬੱਕਰੀ ਸੀ, ਇਹਦਾ ਸੌਦਾ ਨਹੀਂ ਰਲਿਆ, ਹਲੇ ਥੋੜਾ ਜਿਹਾ ਕੱਚ ਰਹਿ ਗਿਆ, ਦੇਖਦੇ ਆ ਬਾਕੀ।
ਖਾਣ। ਸੌਦਾ ਬਾਈ ਜੀ।
ਇਹ ਰਣੀ ਇਹ
ਬਾਹਰ ਨਾਲ ਦੰਦ ਖੜਾ
ਲਓ ਜੀ, ਹੁਣ ਆਹ ਬੱਕਰੀ ਦਾ ਸੌਦਾ ਹੋਣ ਲੱਗਿਆ, ਆਪਾਂ ਦੇਖਦੇ ਹਾਂ ਸੌਦਾ ਮਿਲਦਾ ਨਹੀਂ ਮਿਲਦਾ।
ਪੰਜ ਪੰਜ
ਖਾਨ ਸਾਹਿਬ ਕੋਲੇ ਇਹ ਬੱਕਰੀ ਬਲੈਕ ਕਲਰ ਦੀ ਬੱਕਰੀ ਹੈ ਨਾ, ਤੁਸੀਂ ਦੇਖ ਸਕਦੇ ਹੋ।
ਇਹ
ਤੇ ਖਾਨ ਸਾਹਿਬ ਚਾਚਾ ਜੀ ਆ ਗਏ ਨੇ ਇੱਥੇ, ਬਾਕੀ ਕਰਦੇ ਆ ਗੱਲਬਾਤ।
ਭਾਪੂ ਕੀ ਹੈਗਾ ਦਾ ਜੈ ਜੈ।
ਜੈ ਜੈ ਪੈਂਤੀ ਹਜ਼ਾਰ ਮਾਂਗ ਰਾਜੋ ਮਾਂਗ ਮਾਂਗ।
ਹੂੰ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਰੱਖੀ ਆ ਬਾਈ ਨੇ। ਆਹ ਬੱਕਰੀ ਚੈੱਕ ਕਰ ਸਕਦੇ ਹੋ ਧਨੌਲਾ ਮੰਡੀ ਦੇ ਵਿੱਚ ਨਾ।
ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ।
ਹੈਗੀ ਕਿ ਨਹੀਂ?
ਉਹਦਾ ਮਾੜੀ ਮੋਟੀ
ਦੇਖ ਪਿੱਛੋਂ
ਦੇਖ ਲਈ ਪਤਾ ਮਾੜੀ ਜੀ ਫਿਰ।
ਕੋਈ ਨਹੀਂ ਹੋਣੀ ਕੋਈ ਗੱਲ ਨਹੀਂ।
ਚੱਲ ਠੀਕ ਆ, ਮੈਂ ਕਹਿੰਦਾ ਮੈਂ ਉਹ ਕਹਿੰਦਾ ਮੁੱਲ ਤੂੰ ਦੇ ਦੇ ਜਿਹੜਾ ਕੋਈ ਹੈਗਾ ਤੂੰ ਪਤਾ ਲੱਗਦਾ
ਫਿਰ ਮੁੱਲ ਤਾਂ ਹਿਸਾਬ ਦਾ ਕਰ। ਹਾਂ, ਡੇਢਾ ਕਰਦਾ। ਕਿੰਨੇ ਹੁੰਦੇ ਬੱਤੀ?
ਬੱਤੀ
ਹਾਂ,
ਆ ਹੁੰਦਾ
ਬੱਤੀ ਹਜ਼ਾਰ ਰੁਪਏ ਡਿਮਾਂਡ ਹੈ।
ਬੱਤੀ
ਆ ਹੁੰਦਾ
ਇਹ ਤਾਂ ਪੰਜ ਹੋ ਗਏ।
ਹੈ ਲੱਗਦਾ ਬੱਤੀ।
ਆਹ ਬੱਕਰੀ ਧਨੌਲਾ ਮੰਡੀ ਦੇ ਵਿੱਚ ਹੈ ਨਾ।
ਆ ਵੀ ਹੁੰਦਾ। ਉਹ ਤੋਂ ਕਢਾ ਲੈ, ਉਹ ਉਹ ਤੋਂ ਤਿੰਨ ਕਢਾ ਦੋ ਕਢਾ ਲੈ ਫਿਰ।
ਅੱਛਾ, ਹੁਣ ਕਿੰਨੇ ਦੇਣੀ?
ਚੱਲ ਬੋਲ ਦੇ ਚਾਚਾ, ਤੂੰ ਤਾਂ ਕੋ ਕਹਦੇ ਹੁਣ।
ਤੂੰ ਹੀ ਦੱਸ।
ਲੈ ਯਾਰ, ਐ ਨਾ ਕਹੋਗੇ ਵੀ ਕੁਛ ਕਿਹਾ ਨਹੀਂ। ਵੀਹ ਹਜ਼ਾਰ ਦੀ ਬੱਕਰੀ ਆ।
ਆ ਲੈ ਵਾਹ ਚਾਚੇ ਤੇਰੇ।
ਲਓ ਜੀ, ਵੀਹ ਹਜ਼ਾਰ ਰੁਪਇਆ ਲਾਤਾ ਚਾਚੇ ਨੇ,
ਕਿਆ ਨਾ, ਪਹਿਲਾਂ ਤੂੰ ਕਹਿ ਨਾ ਤੂੰ ਕਹਿ
ਫਿਰ ਕਹੂੰ ਜਦੋਂ ਕਹਿਣ ਵਾਲੇ ਫਿਰ ਕਵਾਂਗੇ। ਪਹਿਲਾਂ ਤੂੰ ਕਹਿ ਤੂੰ
ਚੱਲ ਕਹਿ ਦੇ ਯਾਰ, ਤੂੰ ਹੀ ਕਹਿ ਦੇ ਲੈ ਬਸ ਤਾਂ ਚੱਲ।
ਜਾਂ ਬਾਈ ਯਾਰ ਦੇ ਦੇ ਬਾਈ ਬਾਈ ਯਾਰ
ਹੈ।
ਬਾਈ ਹਜ਼ਾਰ ਰੁਪਇਆ ਜੀ।
ਰੱਖ ਫਿਰ ਹੁਣ, ਰੱਖ।
ਨਾ ਉਹ ਤਾਂ ਕਹੀ ਜਾ, ਮੈਨੂੰ ਕਹਿੰਦਾ ਉਹਦਾ,
ਕੌਣ?
ਲੈ
ਮੈਨੂੰ ਕਹਿੰਦਾ ਉਹਦਾ,
ਆਹੋ ਫਿਰ ਫਿਰ
ਉਹ ਭੱਜਦਾ ਲੈ ਬਾਈ ਯਾਰ।
ਮੈਨੂੰ ਕਹਿੰਦਾ ਮੈਨੂੰ ਮੈਨੂੰ ਕਹਿੰਦਾ ਨਾ ਉਹਦਾ।
ਠੀਕ ਆ। ਗੱਲ ਨਹੀਂ, ਇੱਕ ਮਿੰਟ ਸੁਣ, ਸਾਥੋਂ ਪੁੱਛਿਆ ਨੇ?
ਮੈਂ ਮੈਂ ਗੱਲ ਕਰਦਾ
ਨਹੀਂ
ਸਹੀ ਗੱਲ ਹੈ।
ਫਿਰ ਮੇਰੇ ਤੋਂ ਵੀ ਨੀ ਪੁੱਛਿਆ, ਮੇਰੇ ਤੋਂ ਵੀ ਨੀ ਪੁੱਛਿਆ।
ਸਾਥੋਂ ਪੁੱਛਿਆ ਨਹੀਂ, ਸਾਥੋਂ ਪੁੱਛਿਆ। ਫਿਰ ਆਪਾਂ ਦੋਨੇ ਹੀ ਮੰਨ ਲੈਂਦੇ ਆ ਇਹਦੀ ਗੱਲ।
ਉਹ ਤਾਂ ਐ ਕਹਿੰਦਾ ਸੀ ਨਾ ਦੂਜੇ ਪਾਸੇ
ਤੂੰ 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 ਆਪ ਕਿਹਾ ਸੀ ਇਹਨੂੰ ਵੀ ਇਹਨੂੰ ਪੁੱਛ ਲੈ, ਇਹਨੇ ਕਹਿਤਾ ਬਸ ਠੀਕ ਆ। ਆਪਾਂ ਪਤਾ ਕੀ ਹੈ, ਇਹ ਪੰਚਾਇਤੀ ਸੌਦਾ ਹੈ,
ਕੋਈ ਨਾ ਦਵਾਂਗੇ। ਹਾਂ
ਹਾਂ
ਅਸੀਂ ਇਹਦੀ ਮੋੜਦੇ ਨਹੀਂ ਭਾਈ ਪੰਚਾਇਤੀ।
ਅਜੋ ਠੀਕ ਹੈ, ਕੋਈ ਗੱਲ ਨਹੀਂ।
ਜਦੋਂ ਆਪਾਂ ਕਹੀ ਦਿੱਤਾ
ਫਿਰ ਬੱਕਰੀ ਤਾਂ ਲੈ ਜਾਓ। ਲੈ ਭਾਈ ਬੱਕਰੀ ਤਾਂ ਲੈ ਜਾਓ,
ਨਾ, ਬੱਕਰੀ ਬੱਕਰੀ ਤੂੰ ਬੱਕਰੀ ਤੂੰ ਫੜਾ ਹੈ।
ਐ ਨਾ ਬੱਕਰੇ ਤੋਂ ਦੇ ਹੈ ਖੁਸ਼ ਹੋ ਕੇ। ਮੈਂ ਤਾਂ ਮੁੱਲ ਲਵਾਇਆ, ਮੈਂ ਮੁੱਲ ਲਾਤਾ ਭਾਈ।
ਬੱਕਰੀ ਤਾਂ ਲੈ ਜਾਓ, ਬੱਕਰੀ ਤਾਂ ਲੈ ਜਾਓ।
ਨਹੀਂ,
ਮੈਂ ਸੌਦਾ ਨਹੀਂ ਮੁੱਲ ਕਿਹਾ ਤਾਂ ਲਾਇਆ, ਮੈਂ ਮੁੱਲ ਲਾਤਾ।
ਤੂੰ ਤੇਰੇ ਮਨ ਨੂੰ ਉਹ ਕਰਿਆ ਸੀ।
ਆਪਾਂ ਤੇਰੀ ਮੋੜੀ ਆ, ਆਪਾਂ ਮੋੜੀ ਆ ਤੇਰੀ।
ਹਾਂ ਲੈ ਮੈਂ ਤੂੰ ਦੱਸ ਦੇ ਲਿਆਕਤ ਕਿੰਨੇ ਦੇਣੇ ਆ?
ਮੈਂ ਕਿਹਾ ਬੱਤੀ ਲੈ ਜਾਓ।
ਬੱਤੀ ਬੁੱਤੀ ਤਾਂ ਹੈ ਨਹੀਂ ਯਾਰ, ਐਵੇਂ ਤੂੰ ਮੰਗੀ ਜਾ ਪੰਜਾਹ, ਤੇਰੀ ਚੀਜ਼ ਆ।
ਇਹ ਗੱਲ ਹੈ ਤੇਰੀ ਯਾਰ।
ਇੱਕ ਗੱਲ ਕਹਦੇ ਜਾਇਜ਼ ਜਾਇਜ਼ ਕਹਦੇ ਲਿਆਕਤ,
ਬੋਲ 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 ਬੋਲ।
ਆਪੇ ਜਾਇਜ਼ ਵਾਲਾ ਫਿਰ ਆਪਾਂ ਗੱਲ।
ਤੂੰ ਹੀ ਜਾਇਜ਼ ਕਹਦੇ।
ਸ਼ਾਇਦ ਸਾਡਾ ਤਾਂ ਮੁੱਲੇ ਨੇ ਕਹਿ ਤਾ, ਸਾਡੇ ਤਾਂ ਦਿਲ ਦੀ ਪਤਾ ਨਹੀਂ ਕਿੱਧਰ ਵੜ ਗਿਆ ਦਿਲ 'ਚ ਸਾਡੇ।
ਲੈ ਫੜ ਫਿਰ, ਲੈ ਫੜ ਦੀਦੀ ਲੈ ਜਾ, ਲੈ ਸਾਰਾ ਕੁਝ ਛੱਡਤਾ।
ਹਾਂ ਨਾ ਨਾ ਲੈ ਵੀ ਕਾਕੇ, ਇੱਕ ਇਹਨਾਂ ਦੇ ਨਿਕਲਦੇ ਹੁੰਦੀਆਂ ਰਸੌਲੀਆਂ, ਉਹਦੀ ਕੋਈ ਟੈਨਸ਼ਨ ਨਹੀਂ ਹੁੰਦੀ, ਉਹ ਆਪੇ ਫਸ ਜਾਂਦੀ, ਆਪੇ ਆਰਾਮ ਆ ਜਾਂਦਾ।
ਉਹ ਤਾਂ ਛੋਡੇ ਹੁੰਦੇ ਟੈਨਸ਼ਨ ਨਹੀਂ।
ਤੇ ਇਹ ਉਹ ਚੀਜ਼ ਹੈਗੀ।
ਇਹਦਾ ਗੁਰੂ ਜਾਣ ਜਾਣ ਕਹਾਉਂਦਾ ਤਾਂ ਤੂੰ ਸਾਰਾ ਕੁਝ ਜਾਣੀ ਜਾਣ ਹੈ ਇਹ।
ਇਹ
ਤੇਈ ਹਜ਼ਾਰ ਦੀ ਬੱਕਰੀ ਹੈਗੀ।
ਨਾ ਫੇਰ ਨਹੀਂ ਚਾਚੇ
ਨਹੀਂ ਹੁੰਦੀ, ਨਹੀਂ
ਬਾਬ ਛੱਡ
ਹੁਣ ਨਾ ਹੁਣ
ਹੁੰਦੀ, ਨਹੀਂ ਹੁੰਦੀ ਚਾਚਾ, ਨਹੀਂ ਹੁੰਦੀ,
ਛੱਡ ਭਰਾ,
ਨਹੀਂ ਯਾਰ
ਨਹੀਂ ਚਾਚਾ ਹੁੰਦੀ, ਨਹੀਂ ਹੁੰਦੀ,
ਉਹ ਛੱਡ,
ਚਾਚੇ ਨੇ ਆ ਨਹੀਂ ਚਾਚੇ
ਨਹੀਂ ਹੁੰਦੀ,
ਆਖੇ ਲੱਗ ਹੁਣ।
ਨਾ
ਨਹੀਂ ਹੁੰਦੀ, ਨਹੀਂ ਹੁੰਦੀ,
ਦੇਖ
ਚਾਚੇ ਯਾਰ ਹੁਣ ਤਾਂ ਜਾਇਜ਼ ਨਹੀਂ ਗਿਆ।
ਨਹੀਂ ਹੁੰਦੀ, ਨਹੀਂ
ਹੁਣ ਉਹਨੇ ਤਿੰਨ
ਮੇਰੀ ਆਪ
ਨਹੀਂ। ਮੈਂ ਤੈਨੂੰ ਮੈਂ ਤੈਨੂੰ ਸਾਰਾ ਕੁਝ ਦੱਸਦਾ, ਨਹੀਂ ਹੁੰਦੀ।
ਹਜ਼ਾਰ ਛੱਡਤਾ ਤੈਨੂੰ, ਉਹਨੇ ਤਿੰਨ ਹਜ਼ਾਰ ਛੱਡਤਾ।
ਓਏ ਆਏ ਤੇ ਪੰਤਾਲੀ ਮੰਗ ਲਓ।
ਨਹੀਂ ਹੁਣ ਜਿਹੜੀ ਗੱਲ ਉਹਨੇ ਦੇਖਿਆ
ਨਹੀਂ ਨਹੀਂ, ਪੰਤਾਲੀ ਮੰਗ ਲਓ ਫੇਰ ਲੈ
ਮੈਂ ਦੇਖਾ,
ਤੀਹ ਮੰਗਿਆ ਉਹਨੇ ਤੈਨੂੰ, ਉਹਨੇ
ਘਟੀ ਚੱਲੋ, ਤੁਹਾਡਾ
ਮੈਂ ਤੈਨੂੰ
ਉਨੱਤੀ
ਧਾਨ ਹੈ,
ਮੇਰੀ ਬਾਤ ਸੁਣ,
ਨਹੀਂ ਕਿਹਾ ਤੈਨੂੰ, ਸਿੱਧਾ ਤੇਈ
ਤੁਹਾਡਾ ਧਾਨ ਹੈ, ਕੋਈ ਗੁੱਸਾ ਹੈ?
ਤੈਨੇ ਕਹਾ ਟੀਟੋ ਦੱਸ ਦਿਆ, ਮੈਂ ਤੈਨੂੰ ਟੀਟੋ ਦੱਸਦਾ।
ਨਹੀਂ ਉਹ ਤਾਂ ਕੋਈ ਬਾਅਦ ਝੱਟ ਦੱਸ
ਬਸ ਠੀਕ ਆ ਫਿਰ
ਨਹੀਂ ਹਾਂ ਲੈ ਫੜ।
ਜਿੱਥੇ ਹੋਣੀ ਉੱਥੇ ਹੀ ਹੋਣੀ ਆ, ਤੈਨੂੰ ਸਾਰਾ ਕੁਝ ਪਤਾ, ਉੱਥੇ ਹੀ ਹੋਣੀ।
ਰਾਇ ਕਰ ਲਾ ਵੀ, ਬਿਨਾਂ ਰਾਏ ਤੋਂ ਮੈਂ ਨਹੀਂ ਸੌਦਾ ਕਰਦਾ ਹੁਣ।
ਕਰ ਲਾ ਰਹਿ ਕਰ ਰਹਿ ਕਰ ਰਹਿ ਕਰ ਰਹਿ ਕਰ ਲਾ, ਮਾਲਕ ਨਾਲ ਰਹਿ ਜ਼ਰੂਰੀ ਆ।
ਕਰ ਲਓ ਜੀ ਰਹਿ
ਮੈਂ ਗੱਬਨ ਨਾ ਹੋਈ ਆਪਣੀ ਐ।
ਕੋਈ ਕੁਛ ਇਹਦੇ ਲਾਉਣ ਦੀ ਲੋੜ
ਕੀ ਡਿਮਾਂਡ ਕਰ ਰਹੇ ਹੋ ਮੀਆਂ ਜੀ? ਪੈਂਤੀ ਡਿਮਾਂਡ ਕੀਤੀ ਸੀ ਇਹਦੀ।
ਕਿੰਨੇ ਲੱਗੇ ਉਧਰੋਂ?
ਉਹ ਤੇਈ ਹਜ਼ਾਰ ਰੁਪਏ ਲਾਉਂਦੇ ਨੇ ਜੀ।
ਤੇਈ ਹਜ਼ਾਰ ਇਹ ਸਤਾਈ ਹਜ਼ਾਰ ਰੁਪਏ ਕਹਿੰਦੇ ਜੀ,
ਆਪਾਂ ਫੇਰ ਵੀ ਟੁੱਟ ਗਏ, ਆਪਾਂ ਅੱਠ ਹਜ਼ਾਰ ਰੁਪਏ ਟੁੱਟ ਗਏ।
ਪੈਂਤੀ ਹਜ਼ਾਰ ਰੁਪਏ ਡਿਮਾਂਡ।
ਇਹ ਇਹ ਪੰਜ ਸੱਤ ਦਿਨਾਂ ਦਾ ਚਾਰ ਹਜ਼ਾਰ ਦਾ ਫਰਕ ਹੈਗਾ। ਅੱਗੇ ਤੇਰੀ ਮਰਜ਼ੀ, ਆਪਾਂ ਧੱਕੇ ਨਾਲ
ਹੋ ਜਾਊਗਾ।
ਧਨੌਲਾ ਮੰਡੀ ਦੇ ਵਿੱਚ ਆਹ ਬੱਕਰੀ ਤੇ ਤੇਈ ਹਜ਼ਾਰ ਰੁਪਇਆ ਹਾਲ ਤੱਕ ਲੱਗ ਚੁੱਕਿਆ।
ਚੱਲ ਹੋਰ ਦੇਖ ਲੈਣਾ, ਉਹ ਨਾ ਸੌ ਦਾ ਯਾਰ
ਬਾਕੀ ਕਰ ਰਿਹਾ ਚਾਚਾ ਰਹਿ ਮਸ਼ਵਰਾ ਸ਼ਾਇਦ ਨਹੀਂ।
ਔਰ ਸੌਲੀਆਂ ਨਾਲ ਕਿਤੇ ਹੁਣ ਲੱਗਿਆ ਕੁਛ।
ਜੇ ਜੀ ਛੋਟੀ ਹੋਇਆ ਜਾਂ ਮੁੱਲ ਛੋਟਾ।
ਕਿੰਨਾ ਹੈ?
ਕੇਰਾਂ ਦਾ ਦੱਸਣਾ ਹੀ ਪਊ।
ਇੱਕੀ ਨੂੰ ਲਈ ਆ ਜੀ ਆਪਾਂ ਇਹ ਕੋਲੇ ਦੀ ਬਾਈ ਦੀ।
ਅੱਛਾ ਠੀਕ ਹੈ, ਹੁਣ ਹੁਣ
ਹੈ ਜੀ।
ਉਹ ਹੁਣ ਅਗਲਾ ਰੋਟੀ ਦਾ ਰੋਟੀ
ਉਹੀ
ਰੋਟੀ ਬਣ ਜਾਵੇ,
ਕਿਹੜੀ ਗੱਲ
ਉਹੀ ਰੋਟੀ ਪੁੱਛਦੇ ਨਾ, ਰੋਟੀ ਚਾਚਾ ਕਈ ਤਰ੍ਹਾਂ ਦੀ ਹੁੰਦੀ ਆ, ਵੀ ਹੁਣ ਉਹ ਰੋਟੀ ਕਿਹੜੀ ਖਾਊਗਾ ਪਤਾ ਤਾਂ ਲੱਗੇ ਨਾ ਰੋਟੀ ਦਾ ਵੀ।
ਰੋਟੀ ਬਣ ਜੇ। ਰੋਟੀ ਦਾ ਰਿਸ਼ਤੇਦਾਰ ਨੇ ਚਾਹੇ ਊਂ ਵੀ ਲੈ ਜਾਣਾ, ਆਪਣੀ ਜਾਣ ਪਛਾਣ ਵਾਲਾ ਬੰਦਾ ਸਭ।
ਬਸ ਫਿਰ ਸੌਦਾ ਰਲਾਓ।
ਦੇਸ ਨਹੀਂ ਖਾਊ।
ਹਾਂ, ਇਹ ਤਾਂ ਦੇਖੋ ਜੀ
ਹੈ। ਮੁੱਲ ਕਿੰਨਾ ਵੀਰੇ?
ਛੋਲੇ ਵਾਲੇ ਹੁਣ ਕੱਚ ਨਾ ਛੱਡੀ।
ਕਿੰਨਾ?
ਪੈਂਹਠ ਹਜ਼ਾਰ।
ਠੀਕ ਹੈ,
ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਧਨੌਲਾ ਮੰਡੀ ਦੇ
ਬਾਕੀ ਦੱਸ ਦਿਓ, ਕੋਈ ਗੱਲ ਨਹੀਂ।
ਨਹੀਂ ਕੋਈ ਗੱਲ ਨਹੀਂ ਬਾਈ, ਤੇਰਾ ਤਾਂ ਨਾ ਚਾਹੇ
ਵਿੱਚ।
ਹਾਂਜੀ,
ਲੱਖ ਮੰਗੇ, ਸਵਾ ਲੱਖ ਮੰਗੇ, ਤਾਂ ਕੀ ਗੱਲ ਹੈ।
ਵਧੀਆ ਬਰੀਡਰ ਤੋਂ ਆਉਂਦੇ ਆ ਜਿਹੜੇ ਘਰੇ ਬੱਕਰੇ ਨੇ ਛੱਡਿਆ ਹੀ ਨਹੀਂ ਹੈਗਾ ਵੀ ਲਾਂਟਰ ਜੇ ਬੱਕਰਿਆਂ ਤੋਂ ਇਹਦੇ ਬੱਚੇ ਵਧੀਆ ਹੋਣਗੇ।
ਨਾ ਫਿਰ ਪਹਿਲਾਂ ਤਾਂ ਜਿਹੜੀ ਚੀਜ਼ ਦੀਂਦੀ ਆ ਉਹ ਦੇਖਾਂਗੇ, ਬਾਅਦ ਚ ਵਧੀਆ ਥੱਲੋਂ ਫੇਰ ਆਉਣੀ ਆ ਉਹ ਤਾਂ ਜੋ ਕਿਸਮਤ।
ਹਾਂਜੀ, ਨਹੀਂ ਘਰੇ ਬਰੀਡਰ ਵੀ ਵਧੀਆ ਨੇ। ਮੰਗਵਾਲ ਸੰਗਰੂਰ ਦੇ ਨਾਲ।
ਮੰਗਵਾਲ।
ਮਵਾਲ ਹੈਗਾ। ਕਿੰਨੇ ਦੀ ਵੇਚਣੀ ਹੈ ਜ਼ਿਆਦਾ? ਕੋਈ ਨਹੀਂ, ਮੁੱਲ ਕਰ, ਅਸੀਂ ਤੇਰੇ ਮੁੱਲ ਤੋਂ ਨਹੀਂ ਡਰਦੇ ਹਾਂ। ਤੇਰਾ ਤਾਂ ਨਾ ਰੱਬ ਤੋਂ ਤੇ ਗਾਹਕ ਤੋਂ ਕੋਈ ਘੱਟ ਨਹੀਂ ਮੰਗਦਾ।
ਮੈਂ ਤਾਂ ਦੱਸਤਾ ਤੁਹਾਨੂੰ, ਬਸ ਤੁਸੀਂ ਦੱਸੋ ਨਾ। ਦੇਖੋ ਤੋਰ ਤਾਰ ਤੇ ਦੇਖੋ,
ਦੇਖੀ
ਤਗੜੀ ਨਾ ਕੋਈ ਨੁਕਸਾ ਵਿੱਚ
ਨਹੀਂ, ਸਾਈਡ ਸੂਟ ਨਹੀਂ ਹੈ।
ਨਾ ਨਾ ਪੰਜ ਥੱਲੋਂ ਦੇ ਪੰਜ।
ਮਾਰੀ ਤੋੜ ਕੇ ਦਿਖਾ ਯਾਰ ਪਹਿਲਾਂ ਬੱਕਰੀ।
ਲੈ ਕੇ ਜਾਓ ਜਿਹਨੇ ਲੈ- ਲੈਣੀ ਆ।
ਐ ਤੋੜ, ਤੂੰ ਆਪ ਤੋੜ ਨਾ, ਰਮੇਸ਼ ਤਾਂ ਦੇਖਾਂਗੇ।
ਲਓ ਜੀ, ਤੋਰ ਤਾਰ ਕੇ ਦਿਖਾ ਰਹੇ, ਚੈੱਕ ਕਰ ਰਹੇ ਨੇ।
ਹੈਲੋ,
ਲਓ ਜੀ, ਧਨੌਲਾ ਮੰਡੀ ਦੇ ਵਿੱਚ ਆਹ ਇੱਕ ਬੱਕਰੀ ਦਿਖਾ ਰਿਹਾ ਤੁਹਾਨੂੰ ਹਨਾ, ਤੇ ਬਹੁਤ ਸ਼ਾਨਦਾਰ ਸੋਹਣੀ ਬੱਕਰੀ ਹੈ। ਬਾਕੀ ਮਾੜੀ ਆਪਾਂ ਗੱਲਬਾਤ ਵੀ ਬਾਈ ਨਾਲ ਕਰਦੇ ਹਾਂ। ਬਾਈ ਜੀ, ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਸੰਗਰੂਰ ਦੇ ਨਾਲ ਮੰਗਵਾਲ ਤੋਂ ਇੱਕ ਕਿਲੋਮੀਟਰ ਨਾਈ ਵਾਲਾ ਪੈਂਦਾ, ਖੇਤਾਂ 'ਚ ਪਿੰਡ।
ਅੱਛਾ ਜੀ, ਅੱਛਾ।
ਹਾਂਜੀ
ਹੁਣ ਤੁਸੀਂ ਧਨੌਲਾ ਮੰਡੀ ਦੇ ਵਿੱਚ ਇਹ ਬੱਕਰੀ ਲੈ ਕੇ ਆਏ ਹੋ ਹਨਾ, ਕੀ ਡਿਮਾਂਡ ਰੱਖੀ ਆ ਬਾਈ ਇਹਦੀ?
ਹਾਂਜੀ, ਇਹਦਾ ਪੈਂਹਠ ਹਜ਼ਾਰ ਰੁਪਏ ਰੱਖੇ।
ਪੈਂਹਠ ਹਜ਼ਾਰ ਰੁਪਈਆ।
ਹਾਂਜੀ ਹਾਂਜੀ, ਸੂਣ ਵਾਲੀ ਆ, ਥੋੜੀ ਦੇਰ ਰਹਿੰਦੇ ਨੇ, ਵੀਹ ਪੱਚੀ ਕੁ ਦਿਨ ਲਊਗਾ।
ਤੇ ਸੂਣ ਵਾਲੀ ਹੈ ਹਨਾ? ਅੱਛਾ, ਜੇ ਆਪਾਂ ਗੱਲ ਕਰੀਏ ਇਹਦੀ ਮਤਲਬ ਵੀ ਬੱਚੇ
ਬੱਚੇ ਪੂਰੇ ਵਧੀਆ ਹਨ, ਸਿਰੇ ਦੇ ਬਰੀਡਰ ਤੋਂ।
ਵਧੀਆ, ਠੀਕ ਹੈ।
ਹਾਂਜੀ, ਘਰੇ ਬੱਕਰਾ ਹੁਣ ਵੀ ਛੱਡ।
ਇਹਦੇ ਆਪਾਂ ਤੁਸੀਂ ਪਹਿਲਾਂ ਕੈਮਰਾ ਆਫ ਤੋਂ ਗੱਲ ਕਰ ਰਹੇ ਸੀ ਇਨਾਮ ਦੀ ਹਨਾ, ਵੀ ਪਹਿਲਾਂ ਇਨਾਮ ਜਿੱਤੇ ਹੋਏ ਨੇ, ਕਿੱਥੇ ਇਨਾਮ ਜਿੱਤੇ ਹੈ ਜੀ?
ਹਾਂਜੀ, ਪਹਿਲਾਂ ਗੋਲਡ ਜਿੱਥੇ ਹੱਥੋਂ ਆਪਣੇ ਲੌਂਗੋਵਾਲ ਮੰਡੀ ਤੋਂ ਗੋਲਡ।
ਅੱਛਾ, ਲੌਂਗੋਵਾਲ ਮੰਡੀ ਤੋਂ, ਠੀਕ ਹੈ।
ਹਾਂਜੀ ਹਾਂਜੀ
ਤੇ ਦੇਖ ਸਕਦੇ ਹੋ ਦੋਸਤੋ ਹਨਾ, ਆਹ ਬੱਕਰੀ ਨੇ ਗੋਲਡ ਇਨਾਮ ਜਿੱਤਿਆ ਹੋਇਆ ਲੌਂਗੋਵਾਲ ਮੰਡੀ ਤੋਂ। ਬਾਈ ਜੀ ਮੰਗਵਾਲ ਪਿੰਡ ਤੋਂ ਆਏ ਹੋਏ ਨੇ, ਜਿਨ੍ਹਾਂ ਨੇ ਡਿਮਾਂਡ ਰੱਖੀ ਆ ਪੈਂਹਠ ਹਜ਼ਾਰ ਰੁਪਏ ਵੀਰੇ, ਪੈਂਹਠ ਹਜ਼ਾਰ ਰੁਪਏ ਧਨੌਲਾ ਮੰਡੀ ਤੇ ਡਿਮਾਂਡ ਰੱਖੀ ਆ।
ਹਾਂਜੀ ਹਾਂਜੀ।
ਬਾਕੀ ਹੁਣ ਦੇਖਦੇ ਆ ਮੁੱਲਵਾੜੀ ਹੋਊਗੀ ਹਨਾ, ਤੇ ਚਾਚਾ ਖਾਨ ਉਧਰ ਕਰ ਰਹੇ ਨੇ ਰਾਏ ਮਸ਼ਵਰਾ। ਬਾਕੀ ਤੁਹਾਨੂੰ ਦਿਖਾਉਂਦੇ ਆ ਜਦੋਂ ਕੋਈ ਗੱਲਬਾਤ ਹੋਊਗੀ। ਲੈ ਵੀ ਹੋਣ ਲੱਗਿਆ ਮੁੱਲਵਾੜੀ, ਚਾਚਾ ਖਾਨ ਆ ਗਿਆ, ਜਿਹਦਾ ਡਿਮਾਂਡ ਰੱਖਿਆ ਪੈਂਹਠ ਹਜ਼ਾਰ ਰੁਪਇਆ, ਪੈਂਤੀ ਹਜ਼ਾਰ ਰੁਪਇਆ ਬੋਲਦਾ ਚਾਚੇ ਨੇ।
ਆ ਲੈ, ਹੱਥ ਕਰ, ਹੱਥ ਤਾਂ ਕਰ ਲੈ ਫਿਰ। ਪੈਂਤੀ ਹਜ਼ਾਰ ਦੀ ਬੱਕਰੀ ਦੇ ਬਾਈ, ਐ ਮੰਗਣ ਨੂੰ ਵੀਰੇ ਤੂੰ ਜੋ ਮਰਜ਼ੀ ਚੱਕ।
ਸੌਦਾ ਤੁਹਾਡਾ ਬਣੇ ਨਾ ਬਣੇ, ਚੱਲਿਆ ਬਹੁਤ ਵਧੀਆ ਥਾਪੜਾ।
ਹਾਂ,
ਲੋਕਾਂ ਵਾਂਗੂ ਇਹਨੇ ਟਪਕਾਰ ਜੀ ਨਹੀਂ ਮਾਰੀ ਇਹਨੇ ਵੀ।
ਹਾਂ
ਤਪਕਾਰਾ ਮਾਰ ਕੇ ਨਹੀਂ ਮੈਂ ਬਾਈ ਕੋਈ ਗੱਲ ਨਹੀਂ। ਅੱਛਾ, ਉਸ ਤੋਂ ਬਾਅਦ ਜੇ ਕਿਸੇ ਨੇ ਆਉਣਾ ਹੈ ਇੱਧਰ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਏਰੀਏ ਤੋਂ, ਤਾਂ ਉਹ ਪਹੁੰਚੇ ਭਦੌੜ।
ਹੂੰ ਠੀਕ ਹੈ।
ਭਦੌੜ ਤੋਂ ਛੰਨਾ, ਛੰਨਾ ਤੋਂ ਫੇਰ ਫੂਲੇ ਵਾਲਾ।
ਫੂਲੇ ਵਾਲਾ।
ਠੀਕ ਹੈ ਜੀ। ਜੇ ਕਿਸੇ ਮੇਰੇ ਵੀਰ ਨੇ ਇਧਰੋਂ ਆਉਣਾ ਹੈਗਾ ਬਰਨਾਲਾ ਸਾਈਡ ਤੋਂ, ਸੰਗਰੂਰ ਸਾਈਡ ਤੋਂ ਜਾਂ ਮਾਨਸਾ ਸਾਈਡ ਤੋਂ, ਉਹ ਵੀ ਮੇਰਾ ਵੀਰ ਭਦੌੜ ਪਹੁੰਚਣ।
ਹਾਂ, ਹੂੰ,
ਭਦੌੜ ਤੋਂ ਉੱਥੋਂ ਪੁੱਛ ਲੈਣਾ, ਨਾਲ ਹੀ ਫੂਲੇ ਵਾਲਾ ਇੱਕ ਪਿੰਡ ਛ- ਛੰਨਾ ਛੱਡ ਕੇ।
ਆ ਗਿਆ ਬਾਈ ਖਾਨ।
ਠੀਕ ਹੈ, ਠੀਕ ਹੈ।
ਤੋਂ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਉੱਥੇ ਉਹ ਮੇਲੇ ਦੀ ਰੌਣਕ ਨੂੰ ਵੱਧ ਤੋਂ ਵੱਧ ਵਧਾਉਣਾ।
ਤੇ ਇੱਕ ਚਾਚਾ
ਹੁਣ ਨਾ ਨਹੀਂ ਨਹੀਂ
ਤਰਤਾਲੀ ਹੋ ਗਏ ਜੀ ਪੂਰੇ। ਚਲੋ ਮਾਰੋ ਥਾਪੀ ਫਿਰ, ਚਲੋ ਤਰਤਾਲੀ ਦੀ। ਵਾਹ ਜੀ ਵਾਹ ਵਾਹ ਵਾਹ। ਆ ਲਓ ਜੀ, ਤਰਤਾਲੀ ਹਜ਼ਾਰ ਰੁਪਏ ਦਾ ਸੌਦਾ ਹੋ ਚੁੱਕਿਆ। ਦੇਖ ਸਕਦੇ ਹੋ ਆਹ ਬੱਕਰੀ ਹੈ, ਤਰਤਾਲੀ ਹਜ਼ਾਰ ਰੁਪਇਆ। ਬਾਈ ਮੰਗਵਾਲ ਆਈ ਉਰਾਂ ਨੂੰ ਮਾੜਾ ਜਿਹਾ।
ਵਾਧਾ ਕਰੇ ਇਹਦੀ ਵੀ
ਇੱਕ ਮਿੰਟ, ਇੱਕ ਮਿੰਟ ਵੀਰੇ, ਦੁਬਾਰੇ ਚੱਲੀ ਆ ਉਹ ਸਾਰੇ ਸਾਈਡ। ਹਾਂਜੀ ਵੀਰ, ਹੁਣ ਬੋਲੋ ਦੱਸੋ।
ਸਹੌਲੀ ਬੱਕਰਾ ਮੰਡੀ ਤੇ ਲੱਗਿਆ ਸੀ ਉਹਦਾ ਦੋ ਢਾਈ ਲੱਖ ਰੁਪਏ ਲੱਗ ਗਏ ਸੀ, ਦਿੱਤਾ ਨਹੀਂ ਪਰ ਉਹ ਬੱਕਰਾ ਹੁਣ ਵੀ ਆਪਣੇ ਕੋਲ ਹੈਗਾ ਜੀ।
ਅੱਛਾ ਜੀ, ਅੱਛਾ ਜੀ।
ਹਾਂਜੀ, ਹੈਡ ਉਹਦੀ ਹੈਗੀ ਆ ਤਰਤਾਲੀ ਦੇ ਲਵੇ ਲਵੇ ਹੈਗੀ ਆ, ਤਰਤਾਲੀ ਤੋਂ ਉੱਚਾ ਹੀ ਆ ਰੇ ਬੱਕਰਾ, ਉੱਚਾ ਪੂਰਾ ਪੂਰਾ ਲੰਮਾ, ਇੱਥੇ ਤੱਕ ਲੰਮਾ ਵੀਰੇ, ਬੇਸ਼ੱਕ ਦੇਖ ਲਿਓ ਜਾ ਕੇ।
ਹਾਈਟ ਹੂਟ ਕਿੰਨੀ ਕਾ ਬਾਈ ਉਹਦੀ? ਅੱਛਾ, ਉਹ ਤੋਂ ਕ੍ਰਾਸ ਆ ਇਹ। ਠੀਕ ਆ।
ਆਹ ਨਹੀਂ ਹੈਗਾ ਵੀ ਉਹ ਨਾਟਰਾ ਜਾਂ ਹੋਰ, ਇਹਦੇ ਬੱਚੇ ਵੀ ਪੂਰੇ ਲੰਮੇ ਆਉਣਗੇ।
ਬਹੁਤ ਵਧੀਆ ਗੱਲ।
ਹਾਂਜੀ ਹਾਂਜੀ, ਨਾਗਰਾ ਬੱਚਾ ਗਾ, ਆਹ ਨਹੀਂ ਹੈਗਾ ਬਲੈਕ ਕਲਰ ਦਾ, ਇਹਦੇ ਬੱਚੇ ਵੀ ਦੇਖ ਲਓ। ਹਾਂਜੀ, ਉਹ ਬੱਕਰਾ ਵੀ ਦਿਖਾ ਦਿਓ ਹੋਰ ਬੱਚਾ।
ਦੇਖ ਸਕਦੇ ਹੋ ਜੀ, ਆਹ ਬੱਕਰੀ ਮੰਗਵਾਲ ਵਾਲੇ ਵੀਰ ਨੇ ਵੇਚੀ ਜੀ, ਤਰਤਾਲੀ ਹਜ਼ਾਰ ਰੁਪਏ ਦੀ ਬੱਕਰੀ ਵਿਕ ਚੁੱਕੀ ਹੈ ਧਨੌਲਾ ਮੰਡੀ ਤੋਂ।
ਆ ਜਾਏ ਤੇ ਹੋਰ ਵੀ ਲੈ ਕੇ ਜਾਵਾਂਗੇ ਕੋਈ ਨਾ। ਖੁੱਲੇ ਵਾਲਾ ਜੀ
ਠੂਲੇਵਾਲ ਤੋਂ ਆਏ ਨੇ ਬਾਈ ਜਿਨ੍ਹਾਂ ਨੇ ਇਹ ਬੱਕਰੀ ਖਰੀਦੀ ਹੈ। ਦੇਖ ਸਕਦੇ ਹੋ।
ਆ ਜਾ।
ਹਾਂਜੀ ਕਿੰਗ ਸਾਹਿਬ, ਕਿਹੜਾ ਬੱਕਰਾ ਲੈਤਾ?
ਹਾਂਜੀ, ਆ ਬੱਕਰਾ ਜੀ, ਖੀਰਾ ਬੱਚਾ।
ਬੱਕਰਾ ਇਹ ਖੀਰਾ, ਤੇ ਤੁਸੀਂ ਖਰੀਦਿਆ ਕਿੰਨੇ ਦਾ?
ਹਾਂਜੀ ਹਾਂਜੀ, ਖਰੀਦੇ ਆਪਾਂ ਪਚੱਤਰ ਸੌ ਦਾ।
ਪਚੱਤਰ ਸੌ ਰੁਪਏ ਦਾ।
ਹਾਂਜੀ
ਲਓ ਜੀ, ਪਚੱਤਰ ਸੌ ਰੁਪਏ ਦਾ ਕਿੰਗ ਸਾਹਿਬ ਨੇ ਖਰੀਦ ਲਿਆ ਬੱਕਰਾ। ਕੀ ਡਿਮਾਂਡ ਰੱਖੀ ਦੀ ਬਾਈ ਨੇ?
ਬਾਈ ਨੇ ਤਾਂ ਨੌ ਮੰਗਿਆ ਸੀ ਨਾ।
ਠੀਕ ਆ, ਨੌ ਹਜ਼ਾਰ ਰੁਪਏ ਮੰਗਿਆ ਸੀ, ਪਚੱਤਰ ਹਜ਼ਾਰ ਚ ਹੋ ਗਿਆ ਜੀ ਸੌਦਾ ਇਹਦੇ ਨਾਲ। ਠੀਕ ਹੈ, ਹੈਨਾ? ਤੇ ਲਓ ਜੀ, ਧਨੌਲਾ ਮੰਡੀ ਦੇ ਵਿੱਚ ਹੈ ਨਾ ਇੱਕ ਆਹ ਬੱਕਰਾ ਦਿਖਾਉਂਦੇ ਤੁਹਾਨੂੰ, ਘੋੜੀ ਜਿੱਡਾ ਤੇ ਲਾਲ ਰੰਗ ਦਾ ਡੱਬ ਖੜੱਬਾ ਬੱਕਰਾ। ਤੇ ਹਾਂਜੀ ਕਿੰਗ ਸਾਹਿਬ,
ਇਹ ਖਰੀਦੇ ਜੀ ਆਪਾਂ।
ਖਰੀਦਿਆ ਕਿੰਨੇ ਦਾ?
ਹਾਂਜੀ, ਅਠਾਰਾਂ ਦਾ।
ਅਠਾਰਾਂ ਦਾ।
ਹਾਂਜੀ, ਹੁਣੀ ਖਰੀਦੇ।
ਹੁਣੀ ਖਰੀਦਿਆ? ਕਿਵੇਂ ਰਹੀ ਫਿਰ ਧਨੌਲੇ ਦੀ ਮੰਡੀ ਅਗਦੀ?
ਵਧੀਆ ਜੀ, ਆਪਣੇ ਲਈ ਤਾਂ ਬਹੁਤ ਚੰਗੀ ਮੰਡੀ ਹੈ ਬਾਈ, ਸਾਰਿਆਂ ਨੂੰ ਵਧੀਆ ਮੰਡੀ ਹੈ ਜੀ, ਗੱਲ ਨਹੀਂ, ਹਰ ਇੱਕ ਮੰਡੀ ਦੇ ਆਪਾਂ।
ਵਧੀਆ, ਹਰ ਇੱਕ ਮੰਡੀ ਤੇ ਆਉਂਦਾ ਜੀ ਬਾਈ, ਦੇਖ ਲਓ ਤੁਸੀਂ ਹਨਾ। ਲੈ ਵੀ ਆਹ ਮੇਮਣਾ ਦੇਖ ਸਕਦੇ ਹੋ ਤੁਸੀਂ,
ਇਹ ਫਿਰ ਖੋਖਰ ਤੋਂ ਲੈ ਕੇ ਗਏ ਤੁਸੀਂ ਹਨਾ?
ਹਾਂ ਜੀ ਲੈ ਗਈ ਸੀ ਉਹ, ਬਸ ਉਹਨਾਂ ਨੇ ਉਹ ਕਰਤਾ ਜੀ।
ਬਣਦਾ ਸੌਦਾ ਹਨਾ, ਬੂਟਾ ਕਾਲੇ ਕਾਲੇ ਦਾ ਮੇਮਣਾ।
ਜਾਓ ਜੀ, ਸੁਣੋ ਗੱਲ ਬਾਈ ਜੀ।
ਤੇ ਇੱਧਰ ਦੇਖ ਸਕਦੇ ਹੋ ਖੜੇ ਨੇ ਬਾਈ, ਚਾਚਾ ਵੀ ਖੜਾ। ਸੌਦਾ ਦੇਖਦੇ ਆ ਵੀ ਕਿਵੇਂ ਰਲਦਾ, ਕੀ ਡਿਮਾਂਡ ਹੈ। ਤੇ
ਹਾਂ ਨਹੀਂ, ਜਵਾਨ ਜਾਨਵਰ ਸੁਣੇ ਜੀ, ਦੇਖੋ ਜਾਨਵਰ
ਕੁੜੇ ਦਾ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਕਰਾ ਰੱਖੀ ਹੈ ਬਾਈ ਨੇ। ਫਿਰ ਦੇਖਦੇ ਆ ਕੀ ਗੱਲਬਾਤ ਬਣਦੀ ਹੈਗੀ, ਦੇਖਦੇ ਆ।
ਮੈਨੂੰ ਸਮਝਾ ਮਾੜਾ ਗਿਆਨੀ ਯਾਰ, ਮਾੜਾ ਜਿਹਾ ਫੇਰ ਵੀ।
ਆਹ ਜੋੜਾਗਾ ਕੇਰਾਂ ਬੂਟੇ ਕਾਲੇ ਕਾਲੇ ਨੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਰੱਖੀ ਇਹਨਾਂ ਦੀ ਹਨਾ।
ਉਹ ਫਿਰ ਨਹੀਂ ਫਰਕ ਨਹੀਂ, ਉਹ ਐ ਨਹੀਂ ਮਾੜਾ ਸਮਝਾ।
ਤੇ ਇੱਥੇ ਆਪਾਂ ਧਨੌਲੇ ਦੀ ਮੰਡੀ ਦੇ ਹਨਾ ਬੱਕਰੇ ਬੱਕਰੀਆਂ ਦੇਖਦੇ ਆ, ਸੌਦੇ ਹੁੰਦੇ ਨੇ। ਉੱਥੇ ਨਾਲ ਦੇਸੀ ਮੁਰਗੇ ਵੀ ਆਉਂਦੇ ਨੇ ਹਨਾ, ਕਈ ਵਾਰ ਵੀਰਾਂ ਦੀ ਡਿਮਾਂਡ ਹੁੰਦੀ ਆ ਦੇਸੀ ਮੁਰਗੇ ਮੁਰਗੀਆਂ ਦੀ।
ਫਿਰ ਉੱਥੇ ਹੀ ਯਾਰ ਥੋੜੇ ਥੱਲੇ ਆ ਜਾ, ਥੱਲੇ ਤੇ ਚੱਕ ਫਿਰ ਬਾਈ ਦੀ ਨਿੰਮੇ ਵਾਲੀ ਗੱਲ।
ਤੇ ਆਹ ਦੇਖ ਸਕਦੇ ਹੋ ਤੁਸੀਂ ਹਨਾ। ਕਿਹਦੇ ਨੇ ਬਾਈ ਇਹ ਮੁਰਗੇ? ਤੁਹਾਡੇ ਨੇ?
ਹਾਂ ਪਹਿਲਾਂ ਵਾਲਾ ਸੌਦਾ ਆਪਾਂ ਨੂੰ ਠੰਡਾ ਜਾਣਾ ਕਰੀ
ਕਿਹੜਾ ਪਿੰਡ ਆ ਬਾਈ ਦਾ?
ਭਾਈ ਨਹੀਂ ਜੱਸਾ ਬਾਈ।
ਭੈਣੀ ਦੱਸਾ।
ਹੋ ਤਾਂ ਗਈ।
ਤੇ ਇਹ ਮੁਰਗੇ ਲੈ ਕੇ ਆਏ ਤੁਸੀਂ ਨਾ? ਇਹ ਮੁਰਗੀਆਂ ਨੇ ਸਾਰੀਆਂ ਨਾ?
ਹਾਂਜੀ ਹਾਂਜੀ, ਮੁਰਗੀਆਂ।
ਅੱਛਾ, ਆਹ ਇੱਕ ਜਿਹੜੀ ਛੋਟੀ ਜਿਹੀ ਹੈ, ਇਹਦੀ ਵੱਖਰੀ ਜਿਹੀ ਲੱਗਦੀ ਹੈ ਕੁਛ, ਇਹ ਕਿਵੇਂ ਹੈ, ਕੋਈ ਨਸਲ ਨੁਸਲ?
ਕੋਈ ਹੋਰ ਨਸਲ ਆ ਜੀ।
ਹਾਂ, ਤੇ ਕੀ ਡਿਮਾਂਡ ਡਮੂੰਡ ਰੱਖੀ ਆ ਬਾਈ ਫਿਰ ਇਹਨਾਂ ਦੀ?
ਇਹਨਾਂ ਦਾ ਚਾਰਾਂ ਦਾ ਬਾਈ ਦੋ ਹਜ਼ਾਰ ਰੁਪਏ।
ਚਾਰਾਂ ਦਾ ਦੋ ਹਜ਼ਾਰ ਰੁਪਿਆ, ਠੀਕ ਹੈ, ਜਾਣੀ ਕਿ ਪੰਜ ਸੌ ਰੁਪਿਆ ਪਰ ਪੀਸ ਹੋ ਗਿਆ ਹਨਾ। ਤੇ ਹੋਰ ਵੀ ਕੋਈ ਬ- ਜਾਨਵਰ ਲੈ ਕੇ ਆਉਂਦੇ ਹੋ ਕਿ ਮੁਰਗੀ?
ਬੱਕਰੀਆਂ ਹੈਗੀਆਂ।
ਅੱਛਾ, ਆਹ ਬੱਕਰੀਆਂ ਨਾਲ ਲੈ ਕੇ ਆਏ ਸੀ। ਕਿਵੇਂ ਰਹੀ ਧਨੌਲੇ ਦੀ ਮੰਡੀ ਅੱਜ?
ਬਸ ਤਾਂ ਮੰਦੀ ਜੀ ਰਹੀ।
ਅੱਛਾ, ਕੋਈ ਸੇਲ ਹੋਇਆ ਨਹੀਂ ਹਲੇ?
ਨਹੀਂ ਜੀ, ਹਜੇ ਕੋਈ ਸੇਲ ਨਹੀਂ ਹੋਈ।
ਤੇ ਕੋਈ ਨਹੀਂ, ਚਲੋ ਹੋ ਜੂ, ਹਲੇ ਪਿਆ ਦਿਨ ਹਨਾ।
ਹਾਂਜੀ ਹਾਂਜੀ।
ਤੇ ਹੁਣ ਆਹ ਲੈ ਕੇ ਆਏ ਤੁਸੀਂ ਦੋ ਚਾਰ ਪੰਜ ਹਨਾ?
ਹੈਗੇ ਸੱਤ ਨਗ ਜੀ।
ਪੰਜ ਸੱਤ ਨਗ ਲੈ ਕੇ ਆਏ ਸੀ। ਠੀਕ ਹੈ ਜੀ, ਠੀਕ ਹੈ, ਧੰਨਵਾਦ ਬਾਈ। ਦੇਖ ਸਕਦੇ ਹੋ ਧਨੌਲਾ ਮੰਡੀ ਤੇ। ਉਹ ਜੀ ਫਸ ਗਿਆ ਸਿੰਘ।
ਕਿਹੜੇ ਹਿਸਾਬ ਨਾਲ? ਢਾਈ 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 ਸੌ ਉੱਤੇ, ਪੰਤਾਲੀ ਪੰਤਾਲੀ ਸੌ, ਢਾਈ ਸੌ ਉੱਤੇ।
ਤੂੰ ਦੱਸ ਵੀ ਦੇਣੇ ਕਿੱਥੇ ਨੇ ਇਹ ਇੰਡਾ?
ਬੰਦੇ ਨੂੰ ਜਾਣਦੇ ਤੂੰ?
ਚੌਦਾਂ ਹਜ਼ਾਰ ਦੇ।
ਹੈਂ?
ਚੌਦਾਂ ਹਜ਼ਾਰ ਦੇ ਦੇਣਾ।
ਦਸ ਹਜ਼ਾਰ ਦੇ ਫੜ।
ਨਾ ਨਾ ਨਾ, ਜਿਉਂਦਾ ਰਹਿ।
ਫੇਰ ਜਾਉਂਦਾ ਰਹੇ।
ਚਲ ਕੋਈ ਨਹੀਂ, ਜਿਉਂਦਾ ਹੈਗੀ ਜਦੋਂ ਮਰ ਗਏ ਫਿਰ ਮਰ ਗਏ।
ਫੇਰ ਕਿਹੜਾ ਜਿਉਂਦੇ ਹੋ ਜਾਣਾ? ਤੈਨੂੰ ਕਹਿ ਰਹੀ ਸੀ।
ਓ ਬਾਈਆਂ ਨੇ ਨਵਾਂ ਕੰਮ ਸ਼ੁਰੂ ਕੀਤਾ, ਆਪਾਂ ਬੰਦੇ ਠਾਉਣੇ ਨੇ, ਮਾਰਨੇ ਨਹੀਂ।
ਫਿਰ ਗਾਹਾਂ ਨੂੰ ਵੀ ਆਉਣਗੇ ਆਪਣੀ ਮੰਡੀ 'ਚ ਯਾਰ, ਇੰਨਾ ਕੁ ਦਾ ਮਾਲ ਰੱਖੋ।
ਇਹ ਜਗਾਉਣੇ ਇਹ ਪਾ ਐ ਤਾਂ ਤੈਨੂੰ ਸਾਨੂੰ ਪਤਾ ਹੈਗਾ, ਐ ਤਾਂ ਮੈਨੂੰ ਐ ਤਾਂ ਮੈਨੂੰ ਤਿੰਨ ਮਹੀਨੇ ਹੋ ਗਏ ਮੀਟ ਲਿਆਉਂਦੇ ਨੂੰ, ਮੂੰਹ ਹੀ ਆਉਂਦਾ ਸੱਚੀ।
ਫਿਰ
ਫਿਰ ਨਾ ਇਹਦਾ ਦਿਲ ਰਿਹਾ ਬੰਦਾ ਇਹ।
ਬੱਕਰੇ ਬਾਈ।
ਫਿਰ ਸਾਢੇ ਦਸ ਦੇ ਨੇ ਮਿੱਠੂ।
ਹੈ ਉਹ ਬਾਪੂ ਕਿੰਨੇ ਦੇ ਨੇ ਆ?
ਫਿਰ ਤੈਨੂੰ ਤੋਲ ਮਾਪ ਵੀ ਪਤਾ ਪੂਰਾ।
ਚੌਦਾਂ ਨੂੰ ਪੰਦਰਾਂ ਮਿੰਟ ਪਹਿਲਾਂ ਵੀ ਸੁਣ ਕੇ ਵੀ ਚੌਦਾਂ
ਚੌਦਾਂ ਕਰੀ ਜਾਂਦੇ ਯਾਰ।
ਹੋਰ ਉਹ ਬਾਈਆਂ ਨੂੰ ਨਾ ਪਤਾ ਕੀ ਉਹ ਕਰਨਗੇ।
ਉਹ ਤੇਰਾ ਖਾ ਗਿਆ ਓਏ
ਕੁੜਤੇ ਚੱਲਦਾ ਪਹਿਲਾਂ ਦਾ ਹਟਾ ਪਹਿਲਾਂ ਕੁੜਤੇ ਖਾਂਦਾ ਇਹਨੂੰ ਹਟਾ ਪਹਿਲਾਂ, ਫਿਰ ਫਿਰ ਤੈਨੂੰ ਦੇਵਾਂਗੇ।
ਉਹ ਚੌਦਾਂ ਦਾ ਯਾਰ।
ਲਕੀਰ ਖਿੱਚ ਕੇ ਸੌਦੇ ਨਹੀਂ ਹੁੰਦੇ।
ਹਾਂ ਬਿਲਕੁਲ ਯਾਰ, ਬਿਲਕੁਲ। ਹੋਰ ਬੂਟੇ ਮਾੜਾ ਮੋਟਾ ਕਰ ਬਾਈਆਂ ਦਾ ਮਾਨ ਪਹਿਲੀ ਵਾਰ ਆਪਣੀ ਮੰਡੀ ਤੇ ਆਏ ਨੇ ਯਾਰ।
ਆਖੇ ਲੱਗੀਦਾ ਹੁੰਦਾ।
ਹਾਂ, ਗੱਲ ਤਾਂ ਉਹੀ ਕਹਿਣਾ ਮੈਂ।
ਉਹੀ ਬੋਲ ਪਿਆ ਯਾਰ, ਦੱਸ ਦੇ।
ਉਹੀ ਕਿਵੇਂ ਬੋਲ ਪਾ ਫੜੋ।
ਪੈਸੇ ਤਾਂ ਫੜੋ, ਪੈਸੇ
ਪੈਸੇ ਦਾ ਫੜ ਲੈ।
ਬਦਲ ਕੇ ਨੋਟ ਦੇ ਦੇ, ਇਹ ਫੜਦਾ ਨਹੀਂ।
ਛੋਟਾ ਹੈ ਨੋਟ, ਵੱਡਾ ਕਰ ਲੋ।
ਮਾੜਾ ਜਿਹਾ ਹੋਈ ਗਿਆ ਪਿੱਛੇ, ਮਾੜਾ ਪਿੱਛੇ ਨੂੰ ਹੋ ਜਾ ਥੋੜਾ ਥੋੜਾ ਜਿਹਾ।
ਲੈ ਲੈ ਵੀਰੇ, ਕੋਈ ਨਹੀਂ ਯਾਰ, ਆ ਲੈ ਵੱਡਾ ਨੋਟ।
ਨੋਟ ਵੱਡੇ।
ਨੋਟ ਵੱਡਾ ਆ ਗਿਆ ਜੀ।
ਕੋਈ ਟੈਨਸ਼ਨ ਨਹੀਂ।
ਉਹ ਤਾਂ ਕਹਿੰਦਾ ਜ਼ਮਾਨਾ ਦੇ ਸੌਦੇ ਹੁੰਦੇ ਨੇ, ਚਾਹੇ ਮੀਂਗਲ ਨਾਲ ਸੌਦਾ ਕਰ ਲੈ।
ਨਾ ਨਾ, ਨੋਟਾਂ ਨਾਲ ਹੀ ਹੋਣਗੇ।
ਲੈ ਹੁਣ ਲਾ
ਨਾ
ਨੋਟਾਂ ਨਹੀਂ ਹੋਣਗੇ।
ਜਮਾ ਹੁਣ।
ਹੁਣ ਲਾਸਟ ਕਰ, ਹਾਂ ਬਸ।
ਸਾਢੇ ਤੇਰਾਂ ਦੇ ਤੋਂ ਜੇ ਮੰਨਦਾ ਜੇ ਤਾਂ ਦੇਖ ਲੈ, ਨਹੀਂ
ਥੱਪੀ ਮਾਰ ਹੁਣ।
ਮਾਰ ਦੇ ਯਾਰ, ਮਾਰ ਦੇ ਯਾਰ, ਬਸ ਮਾਰ ਮਾਰੀ ਪਰ।
ਬੂਟੇ ਨੇ ਮੰਗ ਲਿਆ ਸਾਢੇ ਤੇਰਾਂ ਹਜ਼ਾਰ ਰੁਪਇਆ।
ਧੱਫਾ ਠੋਕ।
ਹਾਂ ਬਸ।
ਹੁਣ ਮੈਂ ਤੈਨੂੰ ਮੇਨ
ਹੁਣ ਦੇਖਦੇ ਹਾਂ ਵੀ ਚਾਚਾ ਸਦੀਕ ਕੀ ਕਰ ਰਿਹਾ।
ਕਰਦਾ ਥਾਪੀ।
ਹਾਂ ਠੀਕ ਹੈ।
ਨਾ ਬੂਟੇ ਹੁਣ
ਹੁਣ।
ਹੁਣ ਸਾਰੇ ਤੇਰਾ ਨਾ, ਹੁਣ ਤੇਰਾ ਮਾਨ ਕਰਤਾ ਮੰਡੀ ਹੁਣ ਤੇਰਾ ਮਾਨ ਕਰਤਾ ਬਾਈ।
ਐ ਨਾ ਕਰ।
ਨਾ ਹੁਣ ਕੋਈ ਫਰਕ ਨਹੀਂ ਵੀਰੇ ਯਾਰ।
ਹੁਣ ਥਾਪੀ ਵੱਜ ਚੁੱਕੀ ਆ।
ਹੁਣ ਤਾਂ ਵੱਜ ਗਈ ਬੂਟੇ ਯਾਰ, ਮਾਰਨਾ
ਮਾਰਦਾ ਤੇਰੇ ਮਾਰ
ਭੇੜਾ ਦੇਖੀ ਜਾਊ ਤੇਰੇ ਮਨ ਨਿੰਮੇ ਜਮਾ ਜੈ ਹੋ ਲਵਾਤੇ ਬਾਈ ਹੁਣ ਤਾਂ
ਬਾਈ ਖੜ ਜਾ ਇੱਕ ਮਿੰਟ
ਤਾਂ ਥਾਪੀਆਂ ਦੋ ਮਾਰੀਆਂ ਨੇ, ਤਿੰਨ ਮਾਰਨੀਆਂ।
ਹਾਂ।
ਆ ਸਾਡੇ ਆ।
ਤਿੰਨ ਮਾਰ ਹੱਥ ਹਟ ਦੇ, ਹੱਥ ਹਟ ਦੇ।
ਛੱਡ ਦੇ।
ਆ ਛੱਡ ਦੇ ਭੈਣ।
ਤੂੰ ਹੱਥ ਹਟ ਦੇ।
ਛੱਡ ਦੇ।
ਇਹ ਲੈ,
ਡਰਦਾ ਮਾਰ ਗਿਆ। ਸੁਣੋ ਬਾਈ।
ਆ ਖੜ ਜਾਓ ਬਈ।
ਬਈ ਪੰਜ ਸੌ ਇਹ ਮਹਿੰਗੇ ਨਹੀਂ ਹੁੰਦੇ।
ਉਹ ਇਹ ਤਾਂ ਭੱਜਦੇ ਨਹੀਂ, ਇਹ ਨਹੀਂ ਭੱਜਦੇ ਯਾਰ।
ਇਹਨਾਂ ਦੇ ਸਾਢੇ ਛੇ ਹਜ਼ਾਰ
ਓਏ ਮੈਂ ਕਿ ਵੀ ਛੱਡਤਾ ਨੇ ਕਿਧਰੇ।
ਮੈਂ ਮੋੜੂੰਗਾ ਯਾਰ, ਮੈਂ ਜੇ ਇਹਨੇ ਤੇ ਮੰਨਦਾ ਜਿੱਤਾ ਦੇਖ।
ਉਹ ਨਿੰਮੇ।
ਕਿੱਥੇ ਜੋ
ਕਿੰਨੇ?
ਇੱਥੇ ਇੱਥੇ ਇੱਥੇ।
ਬਸ ਬਸ।
ਜਾਂ ਤੇਰਾ ਤਾਂ ਪੱਕਾ ਯਾਰ।
ਫਿਰ ਤੇਰੀ ਮਰਜ਼ੀ।
ਤੂੰ ਥਾਪੀ ਮਾਰ ਯਾਰ, ਅਸੀਂ ਆਪੀ ਦੱਬਾਂਗੇ ਇਹਨੂੰ, ਤੇਰੇ ਕੋਲੋਂ ਪਾ ਦਈਏ ਆਪਾਂ।
ਹੈ ਆ ਫੜੀ ਫਿਰ ਹੁਣ।
ਇੱਕ ਰੁਪਿਆ ਵੀ ਨਹੀਂ
ਫੜ ਸਹੀ, ਫੜ ਲੈ ਯਾਰ, ਗੱਲ ਹੈ ਕੋਈ ਯਾਰ, ਹੱਥ ਹੋ ਗਈ ਯਾਰ। ਥਾਪੀ ਮਾਰ, ਤੈਨੂੰ ਥਾਪੀ ਮਾਰ।
ਬਾਰਾਂ ਦੇ।
ਉਹ ਪੰਜ ਸੌ ਰੁਪਏ
ਯਾਰ।
ਨਹੀਂ, ਸਾਢੇ ਬਾਰਾਂ ਦਾ ਠੀਕ ਹੋ ਗਏ ਬਾਈ।
ਹੁਣ ਤਾਂ ਚਲੋ ਬਾਈ, ਹੋ ਗਿਆ। ਹੁਣ ਬੂਟੇ ਪੰਜ ਸੌ ਰੁਪਏ ਹੁਣ ਨਾ ਕਰ, ਨਹੀਂ ਤੇ ਮਾਨ ਰੱਖ ਬਾਈ ਦਾ।
ਹੁਣ ਨਾ ਕਦਰ ਕਰ। ਕਦਰ ਕਰ।
ਨਹੀਂ ਭਾਈ, ਨਵੇਂ ਬੰਦੇ ਆ ਯਾਰ। ਉਹ ਨਵੇਂ ਬੰਦੇ ਆ ਯਾਰ।
ਦਿਓ ਬਾਈ
ਕਿੰਨੇ ਦਾ ਹੋ ਗਿਆ? ਤੇਰਾਂ ਹਜ਼ਾਰ ਦਾ, ਸਾਢੇ ਬਾਰਾਂ ਦਾ।
ਸਾਢੇ ਬਾਰਾਂ ਹਜ਼ਾਰ ਦੇ ਆਹ ਦੋ ਬੱਚੇ ਨੇ ਬਾਈ, ਚੈੱਕ ਕਰ ਲਓ ਪਹਿਲਾਂ।
ਸਾਢੇ ਬਾਰਾਂ ਹਜ਼ਾਰ ਰੁਪਏ ਦੇ ਜੀ ਆਹ ਦੋ ਬੱਚੇ, ਇੱਕ ਤਾਂ ਆਹ ਖੜਾਗਾ ਤੇ ਇੱਕ ਆਹ ਖੜਾ ਡੱਬਾ ਹਨਾ।
ਕਾਲੇ ਕਾ ਤਾਂ ਢੂਲੇ ਵਾਲ ਨੂੰ ਹੋ ਗਏ।
ਤੇ ਆਹ ਦੋ ਬੱਕਰੇ ਨੇ ਬੂਟੇ ਬਾਈ ਨੇ। ਬੂਟੇ ਬਾਈ, ਕਿਵੇਂ, ਖੁਸ਼ ਹੈ?
ਹਾਂਜੀ, ਖੁਸ਼ ਖੁਸ਼।
ਤੇ ਕਿੰਨੇ ਦਾ ਹੋ ਗਿਆ ਸੌਦਾ ਬਾਈ?
ਇਹ ਸਾਢੇ ਬਾਰਾਂ ਦਾ ਜੀ।
ਸਾਢੇ ਬਾਰਾਂ ਦਾ। ਲੈ ਚਾਚਾ ਸਦੀਕ ਵੀ ਖੜਾ, ਠੀਕ ਆ ਜੀ। ਕਿਹੜੇ ਬਾਈ ਨੂੰ ਦਵਾ ਤੇ?
ਆ ਬਾਈ।
ਅੱਛਾ।
ਕਾਲੇ ਕਾ ਤਾਂ ਢੂਲੇ ਵਾਲ ਨੂੰ ਪਾਗੇ।
ਢੂਲੇ ਵਾਲ ਨੂੰ ਬਾਗੇ ਜੀ ਬੱਕਰੇ। ਪੂਰਾ ਫਸਮਾ ਮੁਕਾਬਲਾ ਸੀ, ਜਿਵੇਂ ਅੱਜ ਪਤੰਗਾਂ ਦੇ ਪੇਚੇ ਪੈਂਦੇ ਸੀ, ਅੱਜ ਇਸ ਤਰ੍ਹਾਂ ਦੇ ਪੇਚੇ ਪਏ ਨੇ। ਤੇ ਹੋ ਗਿਆ ਸੌਦਾ, ਕਰਤੇ ਪੈਸੇ। ਦੋ ਬੱਚੇ ਧਨੌਲਾ ਮੰਡੀ ਤੇ ਤੁਸੀਂ ਦੇਖ ਸਕਦੇ ਹੋ, ਕਰਾਤਾ ਸੌਦਾ ਜੀ ਨਿੰਮੇ ਬਾਈ ਨੇ ਤੇ ਸਦੀਕ ਚਾਚੇ ਨੇ, ਹਨਾ।